ਬਾਦਲਾਂ ਦੇ ਨਾ ਮਾ ਕੇ ਮੱਥੇ 'ਚ ਟੋਪੀ ਵਾਲਾ ਕਿੱਲ ਲਾਤਾ ਜਿਹੜਾ ਆਮ ਆਦਮੀ ਪਾਰਟੀ ਨੇ। ਅੱਜ ਕੀ ਆ ਮਜਬੂਰੀ ਬਣ ਗਈ ਕਿ ਜੇ ਬਾਦਲ ਪਰਿਵਾਰ ਦੇ ਆਖਰੀ ਕਿੱਲ ਜਿਹੜਾ ਮਾ ਕੇ ਤਬੂਤ ਚ ਲਾਉਣਾ, ਇੱਥੋਂ ਉਹਨਾਂ ਦੀ ਜੜ ਵੀ ਲੱਗਣੀ ਆ ਤੇ ਇੱਥੋਂ ਜੜ ਪੱਟੀ ਵੀ ਜਾਣੀ ਆ ਪਰਮਾਨੈਂਟ। ਬਾਦਲ ਕੇ ਖੁੱਡੀਆਂ ਪਰਿਵਾਰ ਦੇ ਬਰਾਬਰ ਟਿਕ ਨਹੀਂ ਸਕਦੇ। ਉਹੀ ਪਰਿਵਾਰ ਜਿਹੜਾ ਬਾਦਲ ਪਰਿਵਾਰ ਦੀ ਪਿੱਠ ਲਾ ਸਕਦਾ, ਪਹਿਲਾਂ ਵੀ ਲਾਈ ਆ, ਹੁਣ ਵੀ ਲਾਉਣਗੇ। ਮੈਂ ਕਹਿੰਦਾ ਜੇ ਸੁਖਬੀਰ ਬਾਦਲ ਲਾਂਭੇ ਕਰ ਦਿੱਤਾ ਜਾਂਦਾ ਤਾਂ ਪੰਜਾਬ ਦੇ ਵਿੱਚ ਐਤਕੀ 13 ਦੀਆਂ 13 ਸੀਟਾਂ ਅਕਾਲੀ ਦਲ ਲੈ ਜਾਂਦਾ। ਅਸੀਂ ਅੱਜ ਵੀ ਕਹਿੰਦੇ ਹੁੰਦੇ ਆ ਕਿ ਅਕਾਲੀ ਦਲ ਬਚਣਾ ਚਾਹੀਦਾ, ਪੰਜਾਬ ਦੀ ਹੋਂਦ ਅਕਾਲੀ ਦਲ ਦੇ ਨਾਲ ਜੁੜੀ ਹੋਈ ਆ। ਪਰ ਬਾਦਲ ਪਰਿਵਾਰ ਜਿਹੜਾ ਹੈਗਾ ਇਹ ਆਪਦੇ ਆਪ ਨੂੰ ਪੰਥਕ ਕਹਾਉਂਦੇ ਆ, ਲੜਾਈ ਇਹ ਪਰਿਵਾਰ ਦੀ ਲੜਦੇ ਆ। ਜਿਵੇਂ ਉਹ ਕਹਿੰਦੇ ਨਾ ਵੀ ਸਾਰਾ ਪਿੰਡ ਮਰ ਜੇ ਤੈਨੂੰ ਨੰਬਰਦਾਰੀ ਨਹੀਂ ਮਿਲਦੀ, ਸੁਖਬੀਰ ਬਾਦਲ ਤੇ ਅਖਾਣ ਫਿੱਟ ਹੁੰਦਾ ਕਿ ਉਹਨੂੰ ਮੁੱਖ ਮੰਤਰੀ ਨਹੀਂ ਸਾਰੀ ਉਮਰ ਬਣਦਾ, ਨਾ ਤਾਂ ਪਿਓ ਹੁੰਦੇ ਤੋਂ ਬਣ ਸਕੇ ਆ। ਖੁੱਡੀਆਂ ਪਰਿਵਾਰ ਦੀ ਕੀਤੀ, ਬਾਦਲ ਪਰਿਵਾਰ ਦੀ ਕੀਤੀ, ਸਾਰੇ ਲੋਕ ਜਾਣਦੇ ਆ। ਜਥੇਦਾਰ ਜੀ ਬਾਈ ਜੀ, ਮੈਂ ਕਹਿੰਦਾ ਉਹਨਾਂ ਦੀ ਕੀਤੀ ਜਿਹੜੀ ਹੈਗੀ, ਉਹ ਬੰਦਾ ਨਾ ਤਾਂ ਸਿਆਸਤ ਦਾ ਭੁੱਖਾ ਸੀ, ਨਾ ਕੋਈ ਸੀਟ ਦੀ ਭੁੱਖ ਸੀ ਉਹਨਾਂ ਨੂੰ। ਲੋਕਾਂ 'ਚ ਸਹੀ ਢੰਗ ਨਾਲ ਉਹਦੀ ਲੈਗਸੀ ਨੂੰ ਲੈ ਗਏ। ਮੈਂ ਦਾਅਵਾ ਕਰਦਾ ਕਿ ਬਠਿੰਡਾ ਸੀਟ ਤੇ ਕਿਸੇ ਦੇ ਪੈਰ ਵੀ ਨਹੀਂ ਲੱਗਣੇ। ਲੋਕ ਫਤਵਾ ਦੇਣਗੇ ਕਿਰਦਾਰ ਨੂੰ। ਹੁਣ ਮੀਤ ਹੇਰ ਨਾਲੋਂ ਜੇ ਇੱਕ ਚੰਗਾ ਕਿਰਦਾਰ ਕੋਈ ਪਾਰਟੀ ਤਾਂ ਹਜੇ ਤੱਕ ਮੈਨੂੰ ਕੋਈ ਚੰਗਾ ਕਿਰਦਾਰ ਦਿਸਿਆ ਨਹੀਂ।
ਸਿਮਰਨਜੀਤ ਮਾਨ ਦੁਹਰਾ ਸਕਦੇ ਆ?
ਨਹੀਂ ਦੁਹਰਾਉਂਦੇ ਜੀ, ਮੈਂ ਦਾਅਵਾ ਕਰਦਾ, ਕਿਉਂਕਿ ਸਿਮਰਨਜੀਤ ਮਾਨ ਜਿਹੜਾ ਜਿੱਤੇ ਆ ਨਾ, ਉਦੋਂ ਰਿਜੈਕਸ਼ਨ ਦੀ ਵੋਟ ਪਈ ਆ। ਜਿਵੇਂ ਅਸੀਂ ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਨੂੰ ਵੀ ਪਿਛਲੀ ਵਾਰ ਰਿਜੈਕਸ਼ਨ ਦੀ ਵੋਟ ਪਈ ਆ। ਉਹ ਛਟੀਆਂ ਮਾਰ-ਮਾਰ ਕੇ ਉਠਾਉਂਦੇ ਆ, ਜਿਹੜੇ ਚੋਰ ਨੇ ਉਹ ਭੱਜ ਨਿਕਲਦੇ ਆ, ਮੂਹਰੇ ਪਿੰਜਰੇ ਲਾਏ ਹੋਏ ਆ। ਮੈਂ ਕਹਿੰਦਾ ਬਿੱਟੂ ਵਰਗੇ ਜਿਹੜੇ ਖੂਨ ਦੀਆਂ ਸਹੁੰ ਖੂਨ ਬਹਾਉਣ ਦੀਆਂ ਗੱਲਾਂ ਕਰਦੇ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ, ਆ ਰਿੰਕੂ ਵਰਗੇ ਮਾ ਕੇ ਜਿਹੜੇ ਚੱਕਵੇਂ ਚੁੱਲ੍ਹੇ ਜਿਹੜੇ ਸੀਗੇ, ਬਿਲਕੁਲ ਬਾਈ ਜੀ, ਮੈਂ ਕਹਿੰਦਾ ਵੀ ਇਹ ਲੋਕਾਂ ਨੇ ਜਿਹੜੇ ਕਿਰਦਾਰ ਨੇ ਉਹ ਲੋਕਾਂ 'ਚ ਨੰਗੇ ਹੋ ਚੁੱਕੇ ਆ।
ਜੰਜੀਰ ਪਾ ਕੇ ਵੀ ਗਏ ਸੀ।
ਵੀ ਅੱਜ ਉਹ ਪੰਜਾਬ ਬਚਾਓ ਯਾਤਰਾ ਕੱਢ ਰਹੇ ਆ, ਅਸਲ 'ਚ ਉਹ ਪਰਿਵਾਰ ਬਚਾਓ ਯਾਤਰਾ ਸਾਰੇ ਉਹਨੂੰ ਨਾਂ ਦੇ ਰਹੇ ਆ। ਬਈ ਟਰੈਕਟਰ ਬੜੇ ਸੀ ਤੇ ਟਰੈਕਟਰਾਂ ਤੇ ਉਹੀ ਕਿਸਾਨ ਸੀ ਜਿਹੜੇ ਕਿਸਾਨਾਂ ਤੋਂ ਢੂਈਆਂ ਰਗੜਾ ਕੇ ਆਏ ਸੀ ਤੇ ਹਰਸਿਮਰਤ ਦਾ ਵਿਰੋਧ ਕਰਦੇ ਸੀ।
ਪੰਜਾਬ ਦੀ ਸਿਆਸਤ ਦੇ ਵਿੱਚ ਖਲਬਲੀ ਮੱਚੀ ਹੈ। ਆਏ ਦਿਨ ਪੱਗਾਂ ਬਦਲਦੀਆਂ ਨੇ, ਆਏ ਦਿਨ ਚੁੰਨੀਆਂ ਬਦਲਦੀਆਂ ਨੇ ਤੇ ਲੀਡਰਾਂ ਦੇ ਪਾਰਟੀ ਛੱਡਣ ਨੂੰ ਭਗਵੰਤ ਸਿੰਘ ਮਾਨ ਨੇ ਤਿਤਲੀ ਦਾ ਨਾਮ ਜ਼ਰੂਰ ਦਿੱਤਾ ਸੀ ਕਿ ਯਾਰ ਮੇਰਾ ਤਿਤਲੀਆਂ ਵਰਗਾ। ਤਾਂ ਹੁਣ ਵੀ ਕਈ ਲੀਡਰ ਜਿਹੜੇ ਨੇ ਉਹ ਪਲਟੀਆਂ ਮਾਰ ਰਹੇ ਨੇ। ਇਲਜ਼ਾਮ ਬੀਜੇਪੀ ਤੇ ਇਹ ਲੱਗ ਰਹੇ ਨੇ ਕਿ ਕਰੋੜਾਂ ਦੀਆਂ ਆਫਰਾਂ ਨੇ, Z+ security ਦੀਆਂ ਜਿਹੜੀਆਂ ਨੇ ਆਫਰਾਂ ਤੇ ਵੱਡੇ ਵੱਡੇ ਅਹੁਦਿਆਂ ਦੀਆਂ ਆਫਰਾਂ ਵੀ ਜਿਹੜੀਆਂ ਬੀਜੇਪੀ ਆ ਉਹ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਦੇ ਰਹੀ ਆ। ਗੱਲਬਾਤ ਕਰਾਂਗੇ, ਖਾਸ ਗੱਲਬਾਤ ਪੰਜਾਬ ਦੀਆਂ ਦੋ ਹੌਟ ਸੀਟਾਂ ਤੇ ਰਹੇਗੀ। ਪਹਿਲੀ ਹੌਟ ਸੀਟ ਬਠਿੰਡਾ, ਦੂਸਰੀ ਸੰਗਰੂਰ। ਗੱਲਬਾਤ ਕਰਾਂਗੇ ਕਿ ਕੀ ਕਹਿੰਦੇ ਨੇ ਸਿਆਸੀ ਸਮੀਕਰਨ ਇਸ ਵੇਲੇ। ਮੇਰੇ ਨਾਲ ਬਾਈ ਰੁਪਿੰਦਰ ਹੋਣਗੇ, ਗੱਲਬਾਤ ਕਰਦੇ ਹਾਂ। ਰੁਪਿੰਦਰ ਬਾਈ, ਸਭ ਤੋਂ ਪਹਿਲਾਂ ਤਾਂ ਬਠਿੰਡਾ ਸੀਟ ਤੋਂ ਸ਼ੁਰੂਆਤ ਜਿਹੜੀ ਆ ਜ਼ਰੂਰ ਕਰੀਏ। ਬਠਿੰਡਾ ਸੀਟ ਤੋਂ ਜਿਵੇਂ ਇੱਕ ਪਾਸੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਮੌਕੇ ਦੇ ਮੰਤਰੀ ਨੇ ਉਹ ਆਏ ਨੇ, ਤਾਂ ਦੂਸਰੇ ਪਾਸੇ ਕਿਆਸਰਾਈਆਂ ਇਹ ਲਾਈਆਂ ਜਾ ਰਹੀਆਂ ਨੇ ਕਿ ਬਾਦਲ ਪਰਿਵਾਰ ਫਿਰ ਆਪਣਾ ਦਮਖਮ ਇਸ ਸੀਟ ਤੇ ਲਾਊਗਾ ਤੇ ਕਹਿੰਦੇ ਨੇ ਕਿ ਉਹਨਾਂ ਕੋਲ ਇੱਕ ਬੜਾ ਵੱਡਾ ਮੌਕਾ ਆਪਣੀ ਹਾਰ ਦਾ ਬਦਲਾ ਲੈਣ ਦਾ।
ਮੈਂ ਤਾਂ ਬਾਈ ਜੀ ਇਹੀ ਗੱਲ ਕਹੂੰਗਾ ਕਿ ਬਾਦਲਾਂ ਦੇ ਨਾ ਮੈਂ ਕਿ ਮੱਥੇ 'ਚ ਟੋਪੀ ਵਾਲਾ ਕਿੱਲ ਲਾਤਾ ਜਿਹੜਾ ਆਮ ਆਦਮੀ ਪਾਰਟੀ ਨੇ। ਪਰ ਇਹ ਆਮ ਆਦਮੀ ਪਾਰਟੀ ਨੇ ਮੈਂ ਕਿ ਜਿਹੜੀ ਸੀਟ ਕਹਿੰਦੇ ਨਾ ਖੁੱਡੀਆਂ ਸਾਹਿਬ ਨੂੰ ਦਿੱਤੀ ਆ, ਉਹ ਪੁੰਨ ਨਹੀਂ ਦਿੱਤੀ। ਅਸੀਂ ਇੱਕ ਗੱਲ ਕਹਿਣੇ ਹੁੰਨੇ ਆ ਪੰਜਾਬ ਵਾਸੀਆਂ ਨੂੰ, ਜਦੋਂ ਅਸੀਂ 3000 ਪਿੰਡ ਪੰਜਾਬ ਦਾ ਪਿਛਲੇ 5-7 ਸਾਲਾਂ 'ਚ ਲੋਕਾਂ ਨਾਲ ਗੱਲਬਾਤ ਕੀਤੀ, ਅਸੀਂ ਇੱਕੋ ਗੱਲ ਲੋਕਾਂ ਨੂੰ ਕਹਿੰਦੇ ਸੀ ਕਿ ਲੋਕ ਕਿਰਦਾਰ ਚੁਣਨੇ ਸ਼ੁਰੂ ਕਰ ਦੇਣ ਤਾਂ ਸਿਆਸੀ ਪਾਰਟੀਆਂ ਦੀ ਮਜਬੂਰੀ ਬਣ ਜੂ ਚੰਗੇ ਕਿਰਦਾਰ ਦੇਣੇ। ਇਹਦੀ ਐਗਜ਼ਾਮਪਲ ਸਭ ਤੋਂ ਵੱਡੀ ਪੰਜਾਬ 'ਚ ਖੁੱਡੀਆਂ ਸਾਹਿਬ ਨੇ। ਸਾਰੇ ਜਾਣਦੇ ਖੁੱਡੀਆਂ ਸਾਹਿਬ ਦਾ ਕਿਰਦਾਰ ਕਿੱਡਾ ਵੱਡਾ ਸੀ। ਪਿਛਲੇ ਸਮੇਂ ਜਿਹੜੀ ਖਿੱਚੋਤਾਣ ਆਮ ਆਦਮੀ ਪਾਰਟੀ 'ਚ ਲੱਤਾਂ ਖਿੱਚ ਤੋਂ ਖਿੱਚੋਤਾਣੀ ਹੁੰਦੀ ਰਹੀ ਆ, ਠੀਕ ਹੈ ਨਾ, ਉਹ ਵੀ ਅਸੀਂ ਜਾਣਦੇ ਆ ਵੱਡੇ ਕਿਰਦਾਰਾਂ ਨੂੰ ਕਿਵੇਂ ਢਾਇਆ ਗਿਆ, ਸਿੱਟਿਆ ਗਿਆ। ਪਰ ਅੱਜ ਕੀ ਆ, ਮਜਬੂਰੀ ਬਣ ਗਈ ਕਿ ਜੇ ਬਾਦਲ ਪਰਿਵਾਰ ਦੇ ਆਖਰੀ ਕਿੱਲ ਜਿਹੜਾ ਮੈਂ ਕਿ ਤਬੂਤ ਚ ਲਾਉਣਾ, ਇੱਥੋਂ ਉਹਨਾਂ ਦੀ ਜੜ ਵੀ ਲੱਗਣੀ ਆ ਤੇ ਇੱਥੋਂ ਜੜ ਪੱਟੀ ਵੀ ਜਾਣੀ ਆ ਪਰਮਾਨੈਂਟ। ਉਸੇ ਵਾਸਤੇ ਇਹਨਾਂ ਨੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਹਿੰਦੇ ਨਾ ਵੀ ਬਾਰ-ਬਾਰ ਗੱਲ ਉਭਾਰੀ ਜਾ ਰਹੀ ਆ ਵੀ ਮੈਂ ਕਿ ਇਹਨਾਂ ਕੋਲੇ ਬੰਦੇ ਹੈ ਨਹੀਂ, ਬੰਦੇ ਹੈ ਨਹੀਂ। ਮੈਂ ਕਹਿਣਾ ਵੀ ਜਦੋਂ ਲੜਾਈ ਹੁੰਦੀ ਹੈ ਨਾ ਬਾਈ ਜੀ, ਬਰਾਬਰ ਦਾ ਬੰਦਾ ਤਾਰਨਾ ਪੈਂਦਾ। ਤੇ ਇੱਥੇ ਨਹੀਂ, ਮੈਂ ਕਹਿਣਾ ਪੂਰੇ ਪੰਜਾਬ ਦੇ ਵਿੱਚ ਲੋਕਾਂ ਨੂੰ ਇੱਕ ਗੱਲ ਪਰਸੈਪਸ਼ਨ ਬਣੀ ਹੋਈ ਆ, ਜੇ ਬਾਦਲਾਂ ਨੂੰ ਕੋਈ ਹਰਾ ਸਕਦਾ ਤਾਂ ਖੁੱਡੀਆਂ ਪਰਿਵਾਰ। ਇਹ ਨਾ ਲੈਗੇਸੀ ਦੀ ਲੜਾਈ ਆ, ਜਿਹੜੀ ਲੈਗੇਸੀ ਮਾ ਕੇ ਹੈਗੀ ਆ, ਜਦੋਂ ਅਸੀਂ ਚੱਕ ਕੇ ਦੇਖਾਂਗੇ, ਮੈਂ ਕਹਿਣਾ ਵੀ ਬਾਦਲ ਪਰਿਵਾਰ ਉਹਨਾਂ ਦੀ ਲੈਗੇਸੀ ਮੂਹਰੇ ਟਿਕ ਨਹੀਂ ਸਕਦਾ। ਤੇ ਮੈਂ ਪਿਛਲੇ ਦਿਨੀ ਕੋਈ ਯਾਰ ਦੋਸਤ ਬੈਠੇ ਸੀ, ਉੱਥੇ ਗੱਲ ਚੱਲੀ ਤਾਂ ਮੈਂ ਇੱਕ ਗੱਲ ਆਖੀ ਸੀ ਵੀ ਜੇ ਮੈਂ ਕਿ ਲੈਗੇਸੀ ਦੇ ਮਸਲੇ 'ਚ ਗੱਲ ਕਰੀਏ, ਜਿਹੜੀ ਆਪਣੇ ਪਿਤਾ ਪੁਰਖੀ ਉਹਨਾਂ ਦੇ ਤੁਰੀ ਆਉਂਦੀ ਆ, ਉਸ ਮਸਲੇ 'ਚ ਜੇ ਅਸੀਂ ਕੀ ਆ ਪੱਲੜੇ 'ਚ ਪਾ ਲਈਏ ਇਹਨਾਂ ਦੋਨਾਂ ਨੂੰ, ਤਾਂ ਬਾਦਲ ਕੇ ਖੁੱਡੀਆਂ ਪਰਿਵਾਰ ਦੇ ਬਰਾਬਰ ਟਿਕ ਨਹੀਂ ਸਕਦੇ। ਇਹ ਆਪਦੇ ਆਪ ਨੂੰ ਪੰਥਕ ਕਹਾਉਂਦੇ ਆ ਤੇ ਪੰਥਕ ਸਫਾਂ ਦੇ ਵਿੱਚ ਅਸੀਂ ਸਾਰੇ ਜਾਣਦੇ ਆ ਕਿ ਜਿਹੜੇ ਮੈਂ ਕਿ ਇਹਨਾਂ ਦੇ ਪਿਤਾ ਜੀ ਸੀ, ਉਹਨਾਂ ਤੋਂ ਲੈ ਕੇ ਹੁਣ ਤੱਕ ਤੀਜੀ ਪੀੜ੍ਹੀ ਇਹਨਾਂ ਦੀ ਅਸੀਂ ਦੇਖ ਲਈ ਸਿਆਸਤ 'ਚ। ਦਰਵੇਸ਼ ਸਿਆਸਤਦਾਨ ਜਿਵੇਂ ਕਿਹਾ ਜਾਂਦਾ ਨਾ, ਬਾਦਲ ਸਾਹਿਬ ਨੂੰ ਕਿਹਾ ਜਾਂਦਾ। ਮੈਂ ਅਕਸਰ ਇੱਕ ਗੱਲ ਕਹਿਣਾ ਹੁੰਨਾ, ਉਹ ਕਵੀਸ਼ਰ ਵੀ ਬੜੀਆਂ ਸਟੇਜਾਂ ਤੇ ਗਾਉਂਦੇ ਆ, ਕਹਿੰਦੇ ਜਿਹੜੇ ਡਾਹਣੇ ਦੇ ਪੰਜਾਬ ਫਾਹਾ ਲੈ ਗਿਆ, ਉਹ ਲੋਕੀ ਬਾਬਾ ਬੋਹੜ ਆਖਦੇ। ਉਹ ਬਾਬਾ ਬੋਹੜ ਕਿਹਨੂੰ ਕਹਿੰਦੇ ਅਸੀਂ ਸਾਰੇ ਜਾਣਦੇ ਆ, ਉਹਨਾਂ ਨੂੰ ਦਰਵੇਸ਼ ਸਿਆਸਤਦਾਨ ਵੀ ਕਿਹਾ ਜਾਂਦਾ। ਤੁਸੀਂ ਕਦੇ ਉਹਨਾਂ ਦੇ ਹਲਕੇ ਜਾ ਕੇ ਗੱਲ ਕਰੋ ਵੀ ਦਰਵੇਸ਼ ਕੌਣ ਆ, ਤਾਂ ਦਰਵੇਸ਼ ਦੇ ਨਾਂ ਦੇ ਉੱਤੇ ਕੀ ਆ, ਪਰ ਇੱਕੋ ਪਰਿਵਾਰ ਦੇ ਜਿਹੜੇ ਮੇਨ ਆ, ਉਹ ਖੁੱਡੀਆਂ ਸਾਹਿਬ ਦੇ ਪਿਤਾ ਜੀ ਦਾ ਨਾਂ ਆਊਗਾ, ਠੀਕ ਹੈ ਨਾ। ਉਹ ਖੁੱਡੀਆਂ ਸਾਹਿਬ ਦੇ ਪਿਤਾ ਜੀ ਜਿਹੜਾ ਮੈਂ ਕਿ ਜੇ ਮੈਂ ਕਹਿਣਾ ਵੀ ਮੈਂ ਇੱਕ ਗੱਲ ਕਹਿਣਾ ਵੀ ਜੇ ਬਠਿੰਡੇ ਤੇ ਮਾਨਸਾ ਜ਼ਿਲ੍ਹੇ ਦੇ ਵਿੱਚ ਉਹਨਾਂ ਦੇ ਪਿਤਾ ਜੀ ਦੀ ਮੈਂ ਕਿ ਜਿਹੜੀ ਜਿੰਨੀ ਉਹਨਾਂ ਦੀ ਮੈਂ ਕਿ ਕਿਰਤ ਸੀਗੀ, ਲੋਕਾਂ 'ਚ ਸਹੀ ਢੰਗ ਨਾਲ ਉਹਦੀ ਲੈਗੇਸੀ ਨੂੰ ਲੈ ਗਏ, ਮੈਂ ਦਾਅਵਾ ਕਰਦਾ ਕਿ ਬਠਿੰਡਾ ਸੀਟ ਤੇ ਕਿਸੇ ਦੇ ਪੈਰ ਵੀ ਨਹੀਂ ਲੱਗਣੇ, ਕਿਉਂਕਿ ਸਾਡੇ ਲੋਕ ਜਾਣਦੇ ਆ। ਪਿੱਛੇ ਜੇ ਇੱਕ ਨਾ ਐਗਜ਼ਾਮਪਲ ਤੁਹਾਨੂੰ ਦੱਸਦਾ ਬਾਈ ਜੀ, ਮੈਂ ਕਿ ਮੈਡਮ ਖਾਲੜਾ ਹਾਰੇ ਸੀ।
ਬਿਲਕੁਲ।
ਹੁਣ ਅਸੀਂ ਜਸਵੰਤ ਖਾਲੜਾ ਜੀ ਨੂੰ ਸਾਰੇ ਲੋਕ ਜਾਣਦੇ ਆ। ਹੁਣ ਜਸਵੰਤ ਖਾਲੜਾ ਜੀ ਨੇ ਮੈਂ ਕਿ ਕੀ ਕੀਤਾ, ਅਸੀਂ ਉਹਨਾਂ ਦੇ ਹਲਕੇ 'ਚ ਜਾ ਕੇ ਨਾ ਉੱਥੇ ਏਰੀਏ 'ਚ ਪਿੰਡ ਵੀ ਕਵਰ ਕੀਤੇ, ਪਰਿਵਾਰ ਨੂੰ ਅਸੀਂ ਅਕਸਰ ਮਿਲਦੇ ਰਹੇ ਆ। ਜਦੋਂ ਗੱਲ ਚੱਲੀ ਤਾਂ ਉਹਨਾਂ ਦੇ ਹਾਰਨ ਦਾ ਸਭ ਤੋਂ ਵੱਡਾ ਕਾਰਨ ਕੀ ਨਿਕਲਿਆ? ਪਿੰਡਾਂ ਦੇ ਸਧਾਰਨ ਜਿਹੜੇ ਲੋਕ ਸੀ, ਆਮ ਲੋਕ ਸੀ, ਉਹਨਾਂ ਨੇ ਨਾਂ ਸੁਣਿਆ ਸੀ ਪਰ ਉਹਨਾਂ ਦੀ ਕੀਤੀ ਨਹੀਂ ਜਾਣਦੇ ਸੀ। ਤੇ ਮੈਂ ਕਹਿਣਾ ਜਿਹੜੇ ਖੁੱਡੀਆਂ ਪਰਿਵਾਰ ਦੀ ਕੀਤੀ, ਬਾਦਲ ਪਰਿਵਾਰ ਦੀ ਕੀਤੀ, ਸਾਰੇ ਲੋਕ ਜਾਣਦੇ ਆ। ਕੋਈ ਕੰਪੈਰੀਜ਼ਨ ਕਰੀ ਜਾਂਦਾ, ਕਹਿੰਦਾ ਜੀ ਇਹਨਾਂ ਨੇ ਏਮਜ਼ ਬਣਾਤਾ, ਫਲਾਨਾ ਬਣਾਤਾ, ਸੁੱਖ ਵਿਲਾਸ ਵੀ ਇਹਨਾਂ ਨੇ ਬਣਾਏ ਆ।
50,000 ਕਰੋੜ ਦੀਆਂ ਜਾਇਦਾਦਾਂ ਵੀ ਇਹਨਾਂ ਦੀਆਂ ਬਣੀਆਂ ਨੇ, ਲੋਕ ਉਹ ਨਹੀਂ ਮਾ ਕੇ ਗੱਲ ਕਰਦੇ। ਮੈਂ ਕਹਿਣਾ ਵੀ ਜੇ ਖੁੱਡੀਆਂ ਪਰਿਵਾਰ ਦੇ ਨਾਲ ਅਸੀਂ ਗੱਲ ਕਰੀਏ, ਠੀਕ ਹੈ ਨਾ, ਜਿਹੜੇ ਇਹਨਾਂ ਦੇ ਪਿਤਾ ਜੀ ਜਗਦੇਵ ਸਿੰਘ ਖੁੱਡੀਆਂ ਦੀ ਗੱਲ ਅਸੀਂ ਕਰੀਏ, ਮੈਂ ਥੋੜ੍ਹੀ ਜਿਹੀ ਉਹਨਾਂ ਦੀ ਗੱਲ ਕਰਦਾ ਬਈ ਜੀ, ਜੇ ਉਹ ਲੋਕਾਂ 'ਚ ਸਹੀ ਗੱਲ ਬਾਗੀ, ਹੁਣ ਉਹ ਕੌਣ ਸੀ ਥੋੜ੍ਹਾ ਜਿਹਾ ਮੈਂ ਦੱਸ ਵੀ ਦਿੰਦਾ। ਪੰਜਾਬ ਦੇ ਵਿੱਚ 3 ਪੋਲੀਟੀਕਲ ਮਰਡਰ ਹੋਏ ਨੇ। ਕੌਂਕੇ ਸਾਹਿਬ ਦਾ ਪਿਛਲੇ ਦਿਨਾਂ 'ਚ ਸਾਰਿਆਂ ਨੇ ਗੱਲ ਸੁਣੀ, ਅਸੀਂ ਵੀ ਉਹਤੇ ਚਰਚਾ ਕੀਤੀ ਸੀ। ਜਸਵੰਤ ਖਾਲੜਾ ਜੀ ਨੂੰ ਮਾਰ ਕੇ ਮਾਰਿਆ ਗਿਆ। ਤੇ ਸਭ ਤੋਂ ਵੱਡਾ ਜਿਹੜਾ ਪੋਲੀਟੀਕਲ ਮਰਡਰ ਹੋਇਆ ਸੀ ਨਾ, ਉਹ ਮਰਡਰ ਅਸਲ ਦੇ ਵਿੱਚ ਹੋਇਆ ਸੀਗਾ ਇਹਨਾਂ ਦੇ ਪਿਤਾ ਜਿਹੜੇ ਜਗਦੇਵ ਸਿੰਘ ਖੁੱਡੀਆਂ ਨੇ, ਜਥੇਦਾਰ ਜੀ। ਬਾਈ ਜੀ ਮੈਂ ਕਹਿੰਦਾ ਉਹਨਾਂ ਦੀ ਕੀਤੀ ਜਿਹੜੀ ਹੈਗੀ, ਉਹ ਬੰਦਾ ਨਾ ਤਾਂ ਸਿਆਸਤ ਦਾ ਭੁੱਖਾ ਸੀ, ਨਾ ਕੋਈ ਸੀਟ ਦੀ ਭੁੱਖ ਸੀ ਉਹਨਾਂ ਨੂੰ। ਉਹਨਾਂ ਨੂੰ 1977 ਦੇ ਵਿੱਚ ਬੇਸ਼ੱਕ ਮੰਡੀ ਬੋਰਡ ਦਾ ਮੈਂ ਕਿ ਇਹਨਾਂ ਨੇ ਚੇਅਰਮੈਨ ਵੀ ਬਣਾਤਾ, ਪਰ ਉਹ ਬੰਦਾ ਬੱਸ ਤੇ ਆਉਂਦਾ ਜਾਂਦਾ ਸੀ।
ਹਾਂ ਬਿਲਕੁਲ।
ਅੱਜ ਵੀ ਜੇ ਇਹਨਾਂ ਦਾ ਪਰਿਵਾਰ ਦੇਖੋਗੇ ਨਾ ਤੁਸੀਂ, ਸਮੀਤ ਵਰਗੇ ਜਿਹੜੇ ਇਹਨਾਂ ਦੇ ਬੇਟੇ ਆ, ਤੁਹਾਨੂੰ ਅਕਸਰ ਬੱਸਾਂ ਦੇ ਵਿੱਚ ਤੁਰੇ ਫਿਰਦੇ ਮਿਲਣਗੇ। ਹੁਣ ਵੀ ਇੱਕ ਤਾਂ ਉੱਥੇ ਸ਼ੋਅ ਆਫ ਅੱਜ ਵੀ ਕੀ ਆਮ ਆਦਮੀ ਪਾਰਟੀ ਦੇ MLA ਬੜੇ ਸ਼ੋਅ ਮਸ਼ਹੂਰੀਆਂ ਵੀ ਕਰਦੇ ਆ, ਪਰ ਮੈਂ ਕਹਿੰਦਾ ਦਾ ਪਰਿਵਾਰ ਜੇ ਤੁਸੀਂ ਸਧਾਰਨ ਰੂਪ 'ਚ ਦੇਖੋਗੇ ਨਾ, ਤੁਹਾਨੂੰ ਆਮ ਹੀ ਚੰਡੀਗੜ੍ਹ ਦੇ ਵਿੱਚ ਵੀ ਆਮ ਤੁਹਾਨੂੰ ਕਿਸੇ ਰੇਹੜੀਆਂ ਤੇ ਖੜੇ ਖਾਂਦੇ ਮਿਲ ਜਾਣਗੇ, ਉਹ ਕੈਮਰਿਆਂ ਦੇ ਵਿੱਚ ਨਹੀਂ ਕਦੇ ਆਏ। ਮੈਂ ਕਹਿਣਾ ਵੀ ਜਿਹੜੀ ਉਹਨਾਂ ਦੀ ਹੈਗੀ ਆ। ਹੁਣ ਜਗਦੇਵ ਸਿੰਘ ਖੁੱਡੀਆਂ ਕੌਣ ਸੀ, ਮੈਂ ਥੋੜ੍ਹਾ ਜਿਹਾ ਦੱਸ ਵੀ ਦੇਵਾਂ। ਜਗਦੇਵ ਸਿੰਘ ਖੁੱਡੀਆਂ ਉਹ ਸ਼ਖਸ ਜੀ ਜਿਹੜੇ ਕੀ ਆ ਭਿੰਡਰਾਂ ਵਾਲੇ ਮੈਂ ਕਿ ਜਿਹੜੇ ਸੰਤ ਹੋਏ ਆ, ਉਹਨਾਂ ਦੇ ਵੀ ਜੀ ਸੀ। ਉਹਨਾਂ ਦੇ ਪਿਤਾ ਜੀ ਨੇ ਉਹਨੂੰ ਪਹਿਲੀ ਇਲੈਕਸ਼ਨ ਜਿਹੜੀ ਲੜਾਈ ਆ ਨਾ 1999, ਜਿਹੜੀ ਜਿੱਤੇ ਵੀ ਆ, ਉਹ ਇਲੈਕਸ਼ਨ ਕੀ ਆ ਆਪਣੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਪਿਤਾ ਜੀ ਨੇ ਲੜਾਈ ਸੀ, ਜ਼ੋਰ ਪਾ ਕੇ ਉਹਨਾਂ ਨੂੰ। ਸਿਮਰਨਜੀਤ ਮਾਨ ਜਿਹੜਾ ਅਕਾਲੀ ਦਲ ਬਣਿਆ ਸੀ, ਉਹ 'ਚ 9 ਜਿਹੜੇ MP ਜਿੱਤੇ, ਉਹਨਾਂ 'ਚੋਂ ਇੱਕ ਸ਼ਾਮਲ ਸੀ। ਇਹ ਗੱਲ ਹੈਗੀ ਆ 1999 ਦੇ ਕਰੀਬ, ਜਦੋਂ ਨਵੰਬਰ ਦੇ ਵਿੱਚ ਉਹ ਜਿੱਤ ਜਾਂਦੇ ਆ, ਤਾਂ ਇੱਕ ਮਹੀਨੇ ਦੇ ਬਾਅਦ ਹੀ ਦਸੰਬਰ ਦੇ ਵਿੱਚ ਉਹਨਾਂ ਨੇ ਮੈਂ ਕਿ ਜਦੋਂ ਦਿੱਲੀ ਤੋਂ ਵਾਪਸ ਆਉਂਦੇ ਆ ਤਾਂ ਰਾਤ ਨੂੰ ਘਰੇ ਆਦੇ ਪਰਿਵਾਰ ਨਾਲ ਬੱਸ ਤੇ ਆਉਂਦੇ ਆ, ਆ ਕੇ ਪਰਿਵਾਰ ਨਾਲ ਗੱਲਾਂ ਬਾਤਾਂ ਕਰਕੇ ਜਦੋਂ ਪੈ ਜਾਂਦੇ ਆ ਤਾਂ ਘਰ ਚੋਂ ਗਾਇਬ ਹੋ ਜਾਂਦੇ ਆ। ਤਾਂ ਗਾਇਬ ਹੋਣ ਤੋਂ ਬਾਅਦ ਉਹਨਾਂ ਦੇ ਜਿਹੜੇ ਮੈਂ ਕਿ ਪੈਰਾਂ ਵਾਲੇ ਚੱਪਲਾਂ ਸੀ, ਜੁੱਤੇ ਸੀ ਜਿਹੜੇ, ਉਹਨਾਂ ਦੀ ਮੈਂ ਕਿ ਛੜੀ ਸੀ ਜਾਂ ਜਿਹੜੀ ਲੋਈ ਵਗੈਰਾ ਸੀ, ਉਹ ਆਪਣੇ ਰਾਜਸਥਾਨ ਜਿਹੜੇ ਮੈਂ ਕਿ ਕੈਨਲ ਆ ਉਹਦੇ ਕੰਢੇ ਤੇ ਮਿਲਦੀ ਆ। ਉਸ ਤੋਂ ਬਾਅਦ ਸਾਰੀ ਕੈਨਲ ਫਰੋਲ ਦਿੱਤੀ ਜਾਂਦੀ ਆ, ਲੱਭੀ ਨਹੀਂ। ਉਸ ਤੋਂ ਬਾਅਦ ਨਹਿਰ ਬੰਦ ਕਰਵਾਈ ਜਾਂਦੀ ਆ, ਪਹਿਲੀ ਦਫਾ ਬੰਦ ਕਰਵਾਈ ਜਾਂਦੀ ਆ, ਹਿਊਮਨ ਚੇਨ ਬਣਾ ਕੇ ਸਾਰੇ ਦਰਿਆ ਦੇ ਵਿੱਚ ਕੀ ਉਹਨਾਂ ਦੀ ਡੈੱਡ ਬੋਡੀ ਤਲਾਸ਼ੀ ਜਾਂਦੀ ਆ, ਨਹੀਂ ਲੱਭਦੀ। 28 ਦਸੰਬਰ ਨੂੰ ਉਹ ਘਰੋਂ ਜਾਂਦੇ ਆ ਤੇ 5 ਜਨਵਰੀ ਨੂੰ ਡੈੱਡ ਬੋਡੀ ਕੀ ਆ ਦੁਬਾਰੇ ਜਦੋਂ ਤਲਾਸ਼ ਕੀਤੀ ਜਾਂਦੀ ਆ ਤਾਂ ਬਹੁਤ ਨੇੜਿਓਂ, ਉਸੇ ਥਾਂ ਦੇ ਨੇੜਿਓਂ ਲੱਭ ਵੀ ਲਈ ਜਾਂਦੀ ਆ। ਇਹਦਾ ਮਤਲਬ ਕੀ ਆ, ਸਪਸ਼ਟ ਸੀਗਾ ਕਿ ਉਹਨਾਂ ਦਾ ਮਰਡਰ ਉਸ ਤੋਂ ਬਾਅਦ ਦੇ ਵਿੱਚ ਕਰਕੇ ਉੱਥੇ ਲਾਸ਼ ਸਿੱਟੀ ਗਈ ਆ। ਇੱਕ ਕਮਿਸ਼ਨ ਵੀ ਬਣਿਆ ਮਈ ਮਹੀਨੇ 'ਚ ਉਸੇ ਮਾਹ ਕੇ ਸਾਲ ਦੇ ਵਿੱਚ, ਤਾਂ ਉਹ ਕਮਿਸ਼ਨ ਨੇ ਜਿਹੜੀ ਰਿਪੋਰਟ ਦਿੱਤੀ ਉਹਦੇ ਵਿੱਚ ਡਾਕਟਰ ਨੇ ਜਿਹੜੇ ਨੇ ਕੀ ਆ ਆਟੋਪਸੀ ਕੀਤੀ ਸੀ, ਉਹ ਵੀ ਕੀ ਆ ਇਹ ਗੱਲ ਕੀ ਆ ਮੰਨਿਆ। ਉਹ ਕਹਿੰਦਾ ਕਿ ਜਦੋਂ ਕੋਈ ਬੰਦਾ ਨਾ ਪਾਣੀ 'ਚ ਡੁੱਬ ਕੇ ਮਰਦਾ, ਖਾਸ ਤੌਰ ਤੇ ਉਹ ਨਹਿਰ ਦਾ ਜਿਹੜਾ ਪਾਣੀ ਸੀ ਤਾਂ ਉਹਦੇ ਫੇਫੜਿਆਂ ਦੇ ਵਿੱਚ ਰੇਤ ਜਾਣੀ ਜ਼ਰੂਰੀ ਸੀ, ਉਹਨਾਂ ਦੇ ਫੇਫੜਿਆਂ 'ਚ ਰੇਤ ਨਹੀਂ ਗਈ ਸੀ। ਉਹ ਪਰਿਵਾਰ ਆ ਜਿਨ੍ਹਾਂ ਨੇ ਆਪਣਾ ਕੀ ਆ ਗਵਾਏ ਆ। ਤੇ ਉਦੋਂ ਬਾਦਲ ਪਰਿਵਾਰ ਦੇ ਜਿਹੜੇ ਫਰਜ਼ੰਦ ਹੈਗੇ ਆ, ਜਿਹੜੇ ਅੱਜ ਸਾਡੇ ਲੀਡਰ ਨੇ ਬਣੇ ਫਿਰਦੇ ਆ ਅਕਾਲੀ ਦਲ ਦੇ, ਉਹ ਉਦੋਂ ਬਾਹਰਲੇ ਮੁਲਕਾਂ 'ਚ ਘੱਲਤੇ ਸੀ ਉਹਨਾਂ ਨੇ, ਪਰ ਉਹ ਇੱਥੇ ਰਹੇ, ਉਹਨਾਂ ਦੇ ਪਰਿਵਾਰਾਂ ਦੇ ਜੀਅ ਵੀ ਗਵਾਏ। ਤੇ ਉਸ ਤੋਂ ਬਾਅਦ ਖੁੱਡੀਆਂ ਸਾਹਿਬ ਜਿਹੜੇ ਮੈਂ ਕਿ ਉਹ ਹੋਏ ਆ, ਉਹਨਾਂ ਦੀ ਜੇ ਅਸੀਂ ਦੇਖੀਏ ਜਿੰਨਾ ਉਹਨਾਂ ਦਾ ਲਿਟਰੇਚਰ ਪੜ੍ਹਦੇ ਸੀ, ਸ਼ੌਕੀਨ ਸੀ, ਉਹ ਲਿਟਰੇਚਰ ਵੀ ਚੰਡੀਗੜ੍ਹ ਉਹਨਾਂ ਦਾ ਕੀ ਖਤਮ ਕਰ ਦਿੱਤਾ ਗਿਆ। ਅੱਗ ਲੱਗ ਜਾਂਦੀ ਹੈ ਕਹਿੰਦੇ, ਠੀਕ ਹੈ ਨਾ, ਅੱਗ ਕਿਵੇਂ ਲੱਗਦੀ ਹੈ ਆਪਾਂ ਸਾਰੇ ਜਾਣਦੇ ਹਾਂ। ਹੁਣ ਅਸਲ ਦੇ ਵਿੱਚ ਜਸਵੰਤ ਖਾਲੜਾ ਜੀ ਨੇ ਜਿਹੜੇ 25,000 ਲਾਸ਼ਾਂ ਦਾ ਰਿਕਾਰਡ ਤਿਆਰ ਕੀਤਾ ਸੀ, ਉਸੇ ਵਿਸ਼ੇ ਦੇ ਉੱਤੇ ਉਹਨਾਂ ਨੇ ਲੋਕ ਸਭਾ ਦੇ ਵਿੱਚ ਆਵਾਜ਼ ਬੁਲੰਦ ਕਰਨੀ ਸੀ।
ਬੜੇ ਬੁਲੰਦ ਮਾ ਕੇ ਉਹਨਾਂ ਦੇ ਉਹ ਮਾਲਕ ਸੀ। ਪਰ ਉਸ ਆਵਾਜ਼ ਨੂੰ ਦਬਾਉਣ ਵਾਸਤੇ ਪੁਲਿਸ ਪ੍ਰਸ਼ਾਸਨ ਤੇ ਉਸ ਸਮੇਂ ਦੇ ਜਿਹੜੇ ਹੁਕਮਰਾਨ ਸੀ, ਜਿਹੜੇ ਉਹ ਕਤਲੇਆਮ ਕਰਾ ਰਹੇ ਸੀ, ਉਹ ਸਾਰਿਆਂ ਨੇ ਰਲ ਕੇ ਉਹ ਮਰਡਰ ਕਰਾਇਆ ਸੀ। ਤੇ ਅੱਜ ਤੱਕ ਕੀ ਹੈ, ਉਹਨੂੰ ਖੁਦਕੁਸ਼ੀ ਬਣਾ ਕੇ ਕੀ ਹੈ ਪੇਸ਼ ਕਰ ਦਿੱਤਾ ਗਿਆ। ਉਹ ਪਰਿਵਾਰ ਦੀ ਲੈਗੇਸੀ ਜਿਵੇਂ ਚੱਲਦੀ ਤੁਰੀ ਆਈ ਆ, ਅੱਗੇ ਕੀ ਹੁਣ ਦੋਨੇ ਬੇਟੇ ਆ, ਮੈਂ ਦੋਨੇ ਬੇਟੇ ਖੈਰ ਅਕਸਰ ਅਸੀਂ ਕੀ ਆ ਦੇਖਦੇ ਆ, ਸਾਡੇ ਕਾਮਨ ਫਰੈਂਡ ਸਰਕਲ ਵੀ ਹੈਗਾ। ਹੁਣ ਮੈਂ ਕਈ ਵਾਰੀ ਸੁਮੀਤ ਵਰਗਿਆਂ ਨੂੰ ਦੇਖਿਆ, ਉਹ ਅਕਸਰ ਤੁਹਾਨੂੰ ਨਾ ਬੱਸਾਂ ਦੇ ਵਿੱਚ ਮਾ ਕੇ ਚੜ੍ਹੇ ਹੋਏ ਮਿਲਦੇ ਆ, ਕਦੇ ਉਹਨਾਂ ਦੀ ਐਡ ਨਹੀਂ ਦੇਖੀ ਹੋਊਗੀ। ਜਿਸ ਢੰਗ ਦਾ ਮਾ ਕੇ ਇਹਨਾਂ ਦੇ ਪਿਤਾ ਜੀ ਆ, ਦਰਵੇਸ਼ ਸਿਆਸਤਦਾਨ ਜਿਹੜੇ ਹੁੰਦੇ ਨਾ, ਅਸਲ ਦੇ ਵਿੱਚ ਉਹਨਾਂ ਦੀ ਸ਼ਖਸੀਅਤ ਝਲਕਦਾ। ਉਹਨਾਂ ਦੇ ਪਿੰਡ ਤੁਸੀਂ ਕਦੇ ਜਾ ਕੇ ਦੇਖੋਗੇ ਨਾ, ਕਈ ਦਫਾ ਲੋਕ ਕੰਮ ਜਾਂਦੇ ਆ, ਲੋਕ ਅਕਸਰ ਗੱਲਾਂ ਕਰਦੇ ਆ ਤਾਂ ਲੋਕ ਦੱਸਦੇ ਆ ਇਹ ਗੱਲ ਕਿ ਉਹਨਾਂ ਦੇ ਘਰ ਕਿਸੇ ਨੂੰ ਇਹ ਨਹੀਂ ਫੜ ਕੇ ਪਿੱਛੇ ਕੀਤਾ ਜਾਂਦਾ। ਜੇ ਤੁਸੀਂ ਕਹੋਗੇ ਸਿਫਾਰਸ਼ ਦੇ ਤੌਰ ਤੇ ਅਸੀਂ ਮਿਲਣਾ ਜਾਂ ਹੋਰ ਕਰਨਾ, ਤਾਂ ਉੱਥੇ ਬਾਰੀ ਸਰ ਕੀ ਆ, ਸਾਰੇ ਬੰਦੇ ਮਿਲਦੇ ਆ, ਖੁੱਲੇ ਮਾਇਕੇ 'ਚ ਮਿਲਦੇ ਆ। ਤੇ ਅੱਜ ਉਹੇ ਜਿਹੇ ਬੰਦੇ ਨੂੰ ਕੀ ਅੱਜ ਆਮ ਆਦਮੀ ਪਾਰਟੀ ਦੀ ਮਜਬੂਰੀ ਬਣ ਗਈ, ਕਿਉਂਕਿ ਇਹਨਾਂ ਕੋਲੇ ਕਿਰਦਾਰ ਨਹੀਂ ਹੈਗੇ ਬਹੁਤੇ। ਇਹਨਾਂ ਨੂੰ ਇਸੇ ਕਰਕੇ ਆਪਦੇ ਮਿਨਿਸਟਰ ਲੈਵਲ ਦੇ ਬੰਦੇ ਕਿਉਂ ਉਤਾਰਨੇ ਪਏ? ਕਿਉਂਕਿ ਇਹਨਾਂ ਨੂੰ ਪਤਾ ਕਿ ਖੁੱਡੀਆਂ ਪਰਿਵਾਰ ਆ ਜਿਹੜਾ, ਉਹੀ ਪਰਿਵਾਰ ਜਿਹੜਾ ਬਾਦਲ ਪਰਿਵਾਰ ਦੀ ਪਿੱਠ ਲਾ ਸਕਦਾ। ਪਹਿਲਾਂ ਵੀ ਲਾਈ ਆ, ਹੁਣ ਵੀ ਲਾਉਣਗੇ, ਜੇ ਸਹੀ ਰੂਪ ਦੇ ਵਿੱਚ ਇਹਨਾਂ ਦੀ ਜਿਹੜੀ ਮੈਂ ਕਿ ਹੈਗੀ ਆ ਨਾ ਪਰਿਵਾਰ ਦੀ। ਹੁਣ ਅਕਸਰ 'ਚ ਅਸੀਂ ਦੇਖਦੇ ਹਾਂ ਅੱਜ ਬਈ ਵੀ ਅੱਜ ਉਹ ਪੰਜਾਬ ਬਚਾਓ ਯਾਤਰਾ ਕੱਢ ਰਹੇ ਆ, ਅਸਲ 'ਚ ਉਹ ਪਰਿਵਾਰ ਬਚਾਓ ਯਾਤਰਾ ਸਾਰੇ ਉਹਨੂੰ ਨਾਂ ਦੇ ਰਹੇ ਆ। ਬੜੀ ਸ਼ਰਮ ਵਾਲੀ ਗੱਲ ਹੈ ਜੀ ਕਿ ਵੀਰ ਨੇ ਫੋਨ ਕਰਕੇ ਮੈਨੂੰ ਕਹਿੰਦਾ ਅੱਜ ਤਲਵੰਡੀ ਸਾਬੋ ਹਲਕੇ 'ਚ ਨਿਕਲੀ ਆ ਉਹ, ਤਾਂ ਉਹਨੇ ਗੱਲ ਕੀਤੀ ਬਾਈ ਟਰੈਕਟਰ ਬੜੇ ਸੀ ਤੇ ਟਰੈਕਟਰਾਂ ਤੇ ਉਹੀ ਕਿਸਾਨ ਸੀ ਜਿਹੜੇ ਕਿਸਾਨਾਂ ਤੋਂ ਢੂਈਆਂ ਰਗੜਾ ਕੇ ਆਏ ਸੀ ਤੇ ਹਰਸਿਮਰਤ ਦਾ ਵਿਰੋਧ ਕਰਦੇ ਸੀ। ਉਹੀ ਅੱਜ ਟਰੈਕਟਰ ਲੈ ਕੇ ਇਹਨਾਂ ਦੇ ਕੀ ਆ ਮਾਰਚਾਂ 'ਚ ਤੁਰੇ ਫਿਰਦੇ ਆ। ਉਹ ਬੇਗੈਰਤੇ ਲੋਕ ਨੇ, ਉਹ ਨਾ ਕੀ ਆ ਸਿੱਖ ਹੋ ਸਕਦੇ ਆ, ਠੀਕ ਹੈ ਨਾ, ਨਾ ਆਪਣੇ ਕੀ ਆ ਧਰਮ ਦੇ ਸਕੇ ਹੋ ਸਕਦੇ ਆ, ਨਾ ਆਪਣੇ ਜਵਾਕਾਂ ਦੇ ਸਕੇ ਹੋ ਸਕਦੇ ਆ, ਕਿਉਂਕਿ ਜਿਹੜੇ ਪੰਜਾਬ ਬਚਾਉਣ ਦੀ ਗੱਲ ਕਰਦੇ ਆ, ਉਹਨਾਂ ਨੇ ਬਾਈ ਜੀ 20 ਸਾਲ ਸਾਡੀ ਸੁਰਤ 'ਚ ਰਾਜ ਭੋਗਿਆ। ਮੈਂ ਇੱਕ ਗੱਲ ਕਹਿਣਾ ਹੁੰਦਾ ਅਕਸਰ, ਮੈਂ ਕੀ ਆ ਬਹੁਤ ਵਾਰੀ ਇਹ ਗੱਲ ਕਹੀ ਆ, ਮੈਂ ਕਹਿਣਾ ਹੁੰਦਾ ਕਿ ਮੈਂ ਖਾਲਸਾ ਰਾਜ ਬਣਦਾ ਦੇਖਿਆ, ਚੱਲਦਾ ਨਹੀਂ ਦੇਖਿਆ। ਬੜੇ ਕਈ ਵਾਰੇ ਵੀਰ ਜਿਹੜੇ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਾਉਂਦੇ, ਮੇਰੇ ਨਾਲ ਜਦਾਈ ਵੀ ਕੀਤੀ ਉਹਨਾਂ ਨੇ, ਕਹਿੰਦੇ ਤੂੰ ਖਾਲਸਾ ਰਾਜ ਕਹਿੰਦਾ ਬਣਦਾ ਦੇਖਿਆ, ਕੀ ਦੇਖ ਲਿਆ? ਅਸੀਂ ਬਾਈ ਜੀ 3000 ਪਿੰਡ ਕੱਢਿਆ। 3000 ਪਿੰਡ ਚੋਂ ਜਦੋਂ ਜਾ ਕੇ ਨਾ ਬਜ਼ੁਰਗਾਂ ਨਾਲ ਗੱਲ ਕਰਦੇ ਆ ਤਾਂ ਉਹ ਕਹਿੰਦੇ ਆ ਕਿ ਅਸੀਂ ਤਾਂ ਪੰਥ ਨੂੰ ਵੋਟ ਪਾਈ ਆ, ਜਿਹੜੀ ਵੋਟ ਬਾਦਲ ਕਿਆਂ ਨੂੰ ਪੈਂਦੀ ਰਹੀ ਆ। ਪੰਥ ਦੇ ਨਾਂ ਤੇ ਵੋਟ ਪਾ ਕੇ 4 ਵਾਰੀ ਮੈਂ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣਦਾ ਦੇਖ ਲਿਆ, ਕਿ ਉਹ ਸਿੱਖ ਰਾਜ ਨਹੀਂ ਸੀ? ਰੌਲਾ ਕੀ ਆ ਵੀ ਸਾਨੂੰ ਚੱਜ ਦੇ ਆਗੂ ਨਹੀਂ ਮਿਲੇ। ਚੱਜ ਦੇ ਆਗੂ ਜਿਹੜੇ ਹੈਗੇ, ਮੈਂ ਤਾਂ ਹੀ ਲੋਕਾਂ ਨੂੰ ਵਾਰ-ਵਾਰ ਅਸੀਂ ਕੀ ਆ, ਅਸੀਂ ਜਿਹੜੀ ਸਿਆਸੀ ਚੇਤਨਤਾ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਆ, ਅਸੀਂ ਕੋਈ ਆਪ ਦੇ ਹਮਾਇਤੀ ਨਹੀਂ ਹਾਂ, ਅਸੀਂ ਚੰਗੇ ਕਿਰਦਾਰਾਂ ਦੇ ਹਮਾਇਤੀ ਹਾਂ। ਹੁਣ ਐਤਕੀ ਵੀ ਹਮਾਇਤ ਕਰਾਂਗੇ, ਚੰਗੇ ਕਿਰਦਾਰਾਂ ਦੀ ਗੱਲ ਕਰਾਂਗੇ। ਚੰਗੇ ਕਿਰਦਾਰਾਂ ਨੂੰ ਜਦੋਂ ਲੋਕ ਚੁਣਨਾ ਸ਼ੁਰੂ ਕਰ ਦੇਣਗੇ ਤਾਂ ਪੋਲੀਟੀਕਲ ਜਿਹੜੀਆਂ ਪਾਰਟੀਆਂ ਨੇ ਚੰਗੇ ਕਿਰਦਾਰ ਦੇਣੇ ਸ਼ੁਰੂ ਕਰ ਦੇਣਗੀਆਂ। ਚੰਗੇ ਕਿਰਦਾਰ ਦੇ ਰਹੇ ਆ ਹੁਣ, ਖੁੱਡੀਆਂ ਜੀ ਨੂੰ ਦੇਣਾ ਮਜਬੂਰੀ ਬਣ ਗਈ ਉਹਨਾਂ ਦੀ, ਠੀਕ ਹੈ ਨਾ। ਉਸ ਤਰ੍ਹਾਂ ਹੋਰ ਬੜੇ ਚੰਗੇ ਕਿਰਦਾਰ ਹੈ ਨੇ। ਆਉਣ ਵਾਲੇ ਟਾਈਮ 'ਚ ਮੈਂ ਕਹਿੰਦਾ ਵੀ ਦੂਜੀਆਂ ਪੋਲੀਟੀਕਲ ਪਾਰਟੀਆਂ ਨੂੰ ਵੀ ਤੋਂ ਸਬਕ ਸਿੱਖ ਕੇ ਇਹ ਸੀਟਾਂ ਨੂੰ ਜੇ ਲੋਕਾਂ ਨੇ ਸਹੀ ਬੰਦੇ ਦੀ ਚੋਣ ਕੀਤੀ ਬਠਿੰਡਾ ਸੀਟ ਤੋਂ, ਤਾਂ ਆਉਣ ਵਾਲੇ ਟਾਈਮ 'ਚ ਹੋਰ ਸੀਟਾਂ ਤੇ ਵੀ ਚੰਗੇ ਕਿਰਦਾਰ ਹਰੇਕ ਪਾਰਟੀ ਨੂੰ ਤਲਾਸ਼ਣੇ ਪੈਣਗੇ। ਬੜੀ ਖੁਸ਼ੀ ਦੀ ਗੱਲ ਆ ਕਿ ਚੰਗੇ ਕਿਰਦਾਰਾਂ ਨੂੰ ਸਾਡੀ ਸੀਟ ਤੋਂ ਖੜਾ ਕੀਤਾ ਗਿਆ। ਮੇਰੀ ਸੁਰਤ ਦੇ ਵਿੱਚ ਮੈਂ, ਕਿਉਂਕਿ ਸਿਆਸੀ ਲੋਕ ਕਿਹੋ ਜਿਹੇ ਅਸੀਂ ਸਾਰੇ ਜਾਣਦੇ ਆ, ਸਿਆਸੀ ਚੋਰ ਹੀ ਕਹਿਣਾ ਹੁੰਦਾ ਮੈਂ ਤਾਂ, ਠੀਕ ਹੈ ਨਾ। ਇੱਕ ਚੋਰ ਉਹ ਹੁੰਦੇ ਆ ਜਿਹੜੇ ਦੇਖਦੇ ਆ ਵੀ ਮੈਂ ਲੁੱਟਣਾ ਕਿਹਨੂੰ ਆ, ਤੇ ਇੱਥੇ ਅਸੀਂ ਚੋਣ ਕਰਦੇ ਆ ਕਿ ਅਸੀਂ ਲੁਟਾਉਣਾ ਕਿਤੋਂ ਆ, ਅਸੀਂ ਚੋਣ ਕਰਦੇ ਆ। ਇਹ ਸਿਆਸੀ ਚੋਰ ਨੇ। ਤਾਂ ਇਹਨਾਂ ਚੋਰਾਂ ਦੇ ਖਾਤਰ ਕੀ ਹੈ, ਮੈਂ ਕਹਿੰਦਾ ਜੇ ਚੰਗੇ ਕਿਰਦਾਰ ਇੱਥੇ ਮੂਹਰੇ ਆ ਜਾਣਗੇ, ਇਹਨਾਂ ਚੋਰਾਂ ਤੋਂ ਖਹਿੜਾ ਛੁੱਟ ਜੂਗਾ। ਉਹਦੇ ਵਾਸਤੇ ਹੁਣ ਦੇਖੋ ਇਹ ਕਿਹਨੂੰ ਦਿੰਦੇ ਆ, ਇਹ ਹੋ ਸਕਦਾ ਕਾਂਗਰਸ ਪਾਰਟੀ ਵਾਲੇ ਵੱਡੇ ਚੋਰ ਦੇ ਦੇਣ, ਕਿਉਂਕਿ ਅੱਜ ਹਫੜਾ ਦਫੜੀ ਜਿਵੇਂ ਤੁਸੀਂ ਗੱਲ ਕੀਤੀ ਆ, ਉਲਟੀ ਪੁਲਟੀ ਚੱਲੀ ਜਾਂਦੀ ਆ। ਹੁਣ ਇਹ ਨਹੀਂ ਪਤਾ ਵੀ ਕਿਹੜਾ ਕਬੂਤਰ ਕਿਹਦੀ ਛਤਰੀ ਤੇ ਬਹਿਣਾ। ਇਹ ਕਬੂਤਰ ਸਾਡੇ ਨਹੀਂ, ਇਹ ਸਕੇ ਜਿਹਦੀ ਛਤਰੀ ਤੋਂ ਉੱਡਣਗੇ ਉਹਦੇ ਬੈਠਣਗੇ। ਪੋਲੀਟੀਕਲ ਪਾਰਟੀਆਂ ਦੇ ਕਬੂਤਰ ਆ, ਜਿਹਦੇ ਲੋਕ ਕੀ ਆ ਆਪਦਾ ਮਾਗੇ ਡਾਉਣਗੇ ਕਬੂਤਰ, ਉਹਦੇ ਅਸਲ ਕੀ ਆ ਲੋਕਤੰਤਰ ਹੋਊਗਾ।
ਮੈਂ ਬਠਿੰਡਾ ਸੀਟ ਤੇ ਤੁਸੀਂ ਬੜਾ ਚੰਗਾ ਵਿਸ਼ਲੇਸ਼ਣ ਜਿਹੜਾ ਸਾਨੂੰ ਦੱਸਿਆ। ਮੈਂ ਸੰਗਰੂਰ ਸੀਟ ਦੀ ਗੱਲ ਜਿਹੜੀ ਆ ਮੈਂ ਜ਼ਰੂਰ ਕਹੂੰਗਾ, ਜੇ ਜਿੱਥੇ ਲੋਕਾਂ ਦੀ ਨਿਗਾਹ ਬਠਿੰਡਾ ਸੀਟ ਤੇ ਹੋਊ, ਜਿਵੇਂ ਤੁਸੀਂ ਬਾਦਲ ਪਰਿਵਾਰ ਦੀ ਗੱਲ ਕਰੀ ਆ, ਬਾਦਲ ਪਰਿਵਾਰ ਦੀ ਵੀ ਨਿਗਾਹ ਬਠਿੰਡਾ ਸੀਟ ਤੇ ਹੋਊ, ਕਿਉਂਕਿ ਹੋਂਦ ਦੀ ਲੜਾਈ ਆ। ਮੈਂ ਕੱਲ੍ਹ ਵੀ ਇੱਕ ਪੱਤਰਕਾਰ ਦੇ ਨਾਲ, ਸੀਨੀਅਰ ਪੱਤਰਕਾਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਰਿਹਾ ਸੀ, ਉਹ ਵੀ ਕਹਿੰਦੇ ਸੀ ਕਿ ਹੋਂਦ ਦੀ ਲੜਾਈ ਆ, ਜੇਕਰ ਆਪਦੇ ਘਰ ਤੋਂ ਹਾਰਦੇ ਨੇ ਤਾਂ ਸ਼ਾਇਦ ਪਿੱਛੇ ਕੁਝ ਨਹੀਂ ਬਚਦਾ। ਉਸੇ ਤਰ੍ਹਾਂ ਹੀ ਸੰਗਰੂਰ ਸੀਟ ਦੀ ਗੱਲ ਕਰੀਏ, ਸੰਗਰੂਰ ਵੀ ਭਗਵੰਤ ਸਿੰਘ ਮਾਨ ਜਿਹੜੇ ਨੇ ਆਪਣੀ ਰਾਜਧਾਨੀ ਦੱਸਦੇ ਨੇ ਕਿ ਭਾਈ ਆਮ ਆਦਮੀ ਪਾਰਟੀ ਦੀ ਰਾਜਧਾਨੀ ਆ। ਮੀਤ ਹੇਅਰ ਨੂੰ ਜਿਹੜਾ ਆਮ ਆਦਮੀ ਪਾਰਟੀ ਦੇ ਵੱਲੋਂ ਖੜਾ ਕੀਤਾ ਹੈ, ਦੂਸਰੇ ਪਾਸੇ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਉਹਨਾਂ ਦੇ ਵੱਲੋਂ ਵੀ ਐਲਾਨ ਕੀਤਾ ਗਿਆ, ਉਹ ਵੀ ਸੰਗਰੂਰ ਸੀਟ ਤੋਂ ਲੜ ਰਹੇ ਨੇ। ਤਾਂ ਸੰਗਰੂਰ ਸੀਟ ਤੇ ਕਿਵੇਂ ਦੇਖਦੇ ਹੋ, ਇਸ ਵਾਰੀ ਮੁਕਾਬਲਾ ਕਿਸ ਤਰ੍ਹਾਂ ਦਾ ਹੋਣ ਵਾਲਾ?
ਦੇਖੋ, ਸੰਗਰੂਰ ਸੀਟ ਤੇ ਬਈ ਜਿਵੇਂ ਆਪਾਂ ਕੈਂਡੀਡੇਟਸ ਦੀ ਗੱਲ ਕਰੀਏ, ਪਹਿਲਾਂ ਸਿਮਰਨਜੀਤ ਮਾਨ ਉੱਥੋਂ ਜਿੱਤੇ ਆ, ਪਰ ਉਹ ਲੜਾਈ ਕੀ ਆ, ਉਦੋਂ ਹੌਚ ਪੌਚ ਹੋ ਗਿਆ ਸੀ ਸਾਰਾ ਕੁਝ। ਉਦੋਂ ਕੀ ਆ ਮੂਸੇ ਵਾਲੇ ਦਾ ਮੈਂ ਕਿ ਮਰਡਰ ਵੀ ਹੁੰਦਾ, ਤਾਂ ਬੜੀਆਂ ਚੀਜ਼ਾਂ ਸੀ ਜਿਨ੍ਹਾਂ ਨੇ ਉੱਥੇ ਕੀ ਆ ਪ੍ਰਭਾਵ ਪਾਇਆ। ਪਰ ਅੱਜ ਲੋਕਾਂ ਦਾ ਦਿਮਾਗ ਨਿਊਟਰਲ ਹੋਇਆ ਹੋਇਆ। ਮੈਂ ਇਹ ਵੀ ਦੱਸਦਾ ਕਿ ਉੱਥੇ ਜਿਹੜਾ ਕਿਰਦਾਰ ਚੰਗਾ ਹੋਊ, ਮੈਨੂੰ ਪੰਜਾਬ ਦੇ ਲੋਕਾਂ ਤੇ ਇੱਕ ਵਿਸ਼ਵਾਸ ਹੁਣ ਹੈਗਾ ਕਿ ਲੋਕ ਹੁਣ ਕਿਰਦਾਰ ਚੁਣਨਗੇ, ਕਿਉਂਕਿ ਲੋਕਾਂ ਨੂੰ ਸਮਝ ਵੀ ਆ ਗਈ ਤੇ ਲੋਕ ਇਹਨਾਂ ਦੀਆਂ ਕੀ ਆ ਸਿਆਸੀ ਟਪੂਸੀਆਂ ਵੀ ਬਾਂਦਰ ਟਪੂਸੀਆਂ ਦੇਖੀ ਜਾਂਦੇ ਆ। ਆ ਜਿਵੇਂ ਬਿੱਟੂ ਵਗ ਗਿਆ ਜੀ, ਰਿੰਕੂ ਵਗ ਗਿਆ ਜੀ, ਜਿਹੜਾ ਕੁਝ ਹੋਈ ਜਾਂਦਾ, ਜਿਹੜੇ ਤਮਾਸ਼ੇ ਅੱਜ ਬੀਜੇਪੀ ਖੇਡ ਮਾ ਕੇ ਪਾ ਰਹੀ ਆ। ਹੁਣ ਬੀਜੇਪੀ ਕੀ ਆ, ਮੈਂ ਕਹਿਣਾ ਵੀ ਕੁੱਤੇ ਵਾਂਗੂ ਸ਼ਿਕਾਰ ਉਠਾਉਣ ਵਾਂਗੂ ਸ਼ਿਕਾਰ ਭਜਾਉਂਦੀ ਆ ਤੇ ਮੂਹਰੇ ਪਿੰਜਰੇ ਲਾ ਕੇ ਉਹ 'ਚ ਫੜੀ ਜਾਂਦੀ ਆ ਤੇ ਉਹਨਾਂ ਨੂੰ ਟਿਕਟਾਂ ਵੀ ਦੇ ਰਹੀ ਆ। ਬੜੀ ਹਾਸੋਹੀਣੀ ਗੱਲ, ਜਿਹੜਾ ਪਿੰਜਰੇ ਦਾ ਸ਼ੇਰ ਆ, ਮੈਨੂੰ ਐਂ ਦੱਸੋ ਕਰਤਾਬੀ ਦਿਖਾਊਗਾ? ਉਹ ਕੀ ਆ, ਕੁਝ ਨਹੀਂ ਕਰਦਾ, ਉਹ ਪਰਿਵਾਰ ਦਾ ਢਿੱਡ ਨਹੀਂ ਭਰਦਾ ਕੋਈ ਸ਼ਿਕਾਰ ਕਰਕੇ, ਠੀਕ ਹੈ ਨਾ। ਮੈਂ ਇਹੀ ਗੱਲ ਕਰਦਾ ਕਿ ਜਿਹੜੇ ਇਹ ਹਾਲਾਤ ਬਣੇ ਆ ਸੰਗਰੂਰ ਸੀਟ ਦੇ ਉੱਤੇ, ਬੇਸ਼ੱਕ ਮੈਂ ਕਿ ਅਜੇ ਤੱਕ ਕੋਈ ਸਿਆਸੀ ਸਮੀਕਰਨ ਜੇ ਅਸੀਂ ਦੇਖੀਏ ਕੋਈ ਕਲੀਅਰ ਨਹੀਂ ਹੁੰਦੀ ਜਾਪਦੀ, ਪਰ ਉੱਥੇ ਮੈਂ ਇੱਕ ਜਾਣਦਾ ਕਿ ਜਿਵੇਂ ਮੀਤ ਹੇਅਰ ਮਾ ਕੇ ਉੱਥੇ ਜਿਹੜਾ ਕੈਂਡੀਡੇਟ ਦਿੱਤਾ, ਮੀਤ ਹੇਅਰ ਦਾ ਜੇਕਰ ਅਸੀਂ ਪਰਸਨਲੀ ਦੇਖੀਏ, ਜਿੰਨਾ ਕਿ ਮੈਂ ਉਹਨਾਂ ਨੂੰ ਦੇਖਿਆ, ਬੜੇ ਤਹੱਮਲ ਵਾਲੇ ਆ, ਸ਼ਾਂਤ ਸੁਭਾਅ ਦਾ ਬੰਦਾ, ਵਧੀਆ। ਮੈਂ ਕਿ ਉਹਨਾਂ ਦੀ ਕੰਪੇਨ ਜਿਹੜੀ ਹੈਗੀ ਆ, ਵੈਸੇ ਉਹਨਾਂ ਦਾ ਦੇਖੋ ਸਰਕਾਰ ਦੇ ਹੱਥ 'ਚ ਥੋੜੀ ਮੋਟੀ ਪਾਵਰ ਵੀ ਵੱਧ ਹੁੰਦੀ ਆ, ਹੱਥ ਉਹਨਾਂ ਦਾ ਉੱਤੇ ਕੰਪੇਨ ਦੇ ਵਿੱਚ ਲਾਜ਼ਮੀ ਰਹਿਣਾ, ਪਰ ਅਸਲ ਦੇ ਵਿੱਚ ਉੱਥੇ ਲੋਕ ਡਿਸਾਈਡ ਜਿਹੜਾ ਕਰਨਗੇ, ਲੋਕ ਫਤਵਾ ਦੇਣਗੇ ਕਿਰਦਾਰ ਨੂੰ। ਹੁਣ ਮੀਤ ਹੇਅਰ ਨਾਲੋਂ ਜੇ ਇੱਕ ਚੰਗਾ ਕਿਰਦਾਰ ਕੋਈ ਪਾਰਟੀ ਤਾਂ ਹਜੇ ਤੱਕ ਮੈਨੂੰ ਕੋਈ ਚੰਗਾ ਕਿਰਦਾਰ ਦਿਸਿਆ ਨਹੀਂ ਉੱਥੇ।
ਸਿਮਰਨਜੀਤ ਮਾਨ ਦੁਹਰਾ ਸਕਦੇ ਆ?
ਨਹੀਂ ਦੁਹਰਾਉਂਦੇ ਜੀ, ਮੈਂ ਦਾਅਵਾ ਕਰਦਾ, ਕਿਉਂਕਿ ਸਿਮਰਨਜੀਤ ਮਾਨ ਜਿਹੜਾ ਜਿੱਤੇ ਆ ਨਾ, ਉਦੋਂ ਰਿਜੈਕਸ਼ਨ ਦੀ ਵੋਟ ਪਈ ਆ। ਜਿਵੇਂ ਅਸੀਂ ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਨੂੰ ਵੀ ਪਿਛਲੀ ਵਾਰ ਰਿਜੈਕਸ਼ਨ ਦੀ ਵੋਟ ਪਈ ਆ, ਜਿਹੜੀ ਅਗਲੀ ਵੋਟ ਪੈਣੀ ਆ ਉਹ ਸਿਲੈਕਸ਼ਨ ਦੀ ਵੋਟ ਪੈਣੀ ਆ, ਉਹ ਉਹਨਾਂ ਦੀ ਕਾਰਗੁਜ਼ਾਰੀ ਤੇ ਪੈਣੀ ਆ। ਇਸ ਵਾਰ ਪੰਜਾਬ ਦੀਆਂ ਬਾਕੀ ਸੀਟਾਂ ਤੇ ਸਾਰੇ ਕਿਤੇ ਜਿੱਥੇ ਵੀ ਵੋਟ ਪੈਣੀ ਆ, ਉਹ ਉਹਨਾਂ ਦੇ ਕੰਮਾਂ ਨੂੰ ਪੈਣੀ ਆ। ਜੇ ਲੋਕਾਂ ਨੇ ਨਕਾਰ ਤੇ ਪਤਾ ਲੱਗ ਜੂ ਉਹਨਾਂ ਦਾ ਰਿਪੋਰਟ ਕਾਰਡ ਕੀ ਆ, ਇਲੈਕਸ਼ਨ 'ਚ ਸਾਹਮਣੇ ਆ ਜੂ ਆਮ ਆਦਮੀ ਪਾਰਟੀ ਕੀ ਗੁਲ ਖਿਲਾਉਂਦੀ ਆ, ਉਹਨਾਂ ਦੀ ਪਰਫਾਰਮੈਂਸ ਕਿਹੋ ਜਿਹੀ ਰਹਿੰਦੀ ਆ। ਜੇ ਲੋਕ ਐਕਸੈਪਟ ਕਰਦੇ ਆ ਉਹਨਾਂ ਨੂੰ, 2.5 ਸਾਲ ਜੇ ਹੋਰ ਪਏ ਆ ਤਾਂ ਆਉਣ ਵਾਲੀ ਅਗਲੀ ਸਰਕਾਰ ਵੀ ਇਹਨਾਂ ਦੀ ਰਿਪੀਟ ਹੋ ਸਕਦੀ ਆ। ਤੇ ਜੇ ਐਤਕੀ ਲੋਕਾਂ ਨੇ ਨਕਾਰ ਤੇ ਫਿਰ 2.5 ਸਾਲ ਜ਼ੋਰ ਵੱਧ ਵੀ ਲਾਉਣਗੇ ਇਹ। ਤੇ ਜਿੱਥੋਂ ਤੱਕ ਮੈਂ ਤੁਸੀਂ ਸੰਗਰੂਰ ਸੀਟ ਦੀ ਗੱਲ ਕੀਤੀ ਆ, ਅਜੇ ਤੱਕ ਤਾਂ ਮੈਨੂੰ ਜਿਵੇਂ ਮੀਤ ਹੇਅਰ ਦਾ ਮੈਂ ਕਿ ਜਿਹੋ ਜਿਹਾ ਦੇਖਿਆ, ਸੁਭਾਅ ਵੀ ਦੇਖਿਆ, ਕਿਉਂਕਿ ਬਹੁਤ ਬੰਦਿਆਂ ਨਾਲ ਵਿਚਰਦੇ ਰਹਿੰਦੇ ਆ, ਉਹਦਾ ਸਰਕਲ ਜਿਵੇਂ ਸਾਡਾ ਜਿੰਨਾ ਕੁ ਸਰਕਲ ਆ, ਉਸ ਹਿਸਾਬ ਨਾਲ ਮੀਤ ਹੇਅਰ ਹਾਲ ਦੀ ਘੜੀ ਉਥੋਂ ਮਜ਼ਬੂਤ ਕੈਂਡੀਡੇਟ ਮੰਨ ਸਕਦੇ ਆ। ਸਿਮਰਨਜੀਤ ਮਾਨ ਨੂੰ ਬਾਈ ਡਿਫਾਲਟ ਜਿਹੜਾ ਹੈਗਾ ਉਦੋਂ ਚੁਣਿਆ ਗਿਆ ਸੀ। ਸਿਮਰਨਜੀਤ ਮਾਨ ਜੀ ਦੇ ਕੀ ਆ ਹੁਣ ਗੁਰਮੀਤ ਖੁੱਡੀਆਂ ਜੀ ਵੀ ਇੱਕ ਵਾਰ ਮੈਂ ਕਹਿੰਦਾ ਉਹਨਾਂ ਦੇ ਪਾਰਟੀ ਦੇ ਵਿੱਚ ਵੀ ਸੀਟ ਤੋਂ ਜਿੱਤੇ ਆ। ਜਦੋਂ ਉਦੋਂ ਜਿੱਤੇ ਸੀ ਨਾ 9 ਮਾ ਕੇ ਐਮਪੀ ਜਿੱਤੇ ਆ, ਤਾਂ ਉਦੋਂ ਜਿਹੜੇ ਜਗਦੇਵ ਸਿੰਘ ਖੁੱਡੀਆਂ, ਸੌਰੀ, ਜਿਹੜੇ ਦੇ ਪਿਤਾ ਜੀ ਸੀ, ਉਹ ਉਹਨਾਂ ਨਾਲ ਹੀ ਜਿੱਤੇ ਸੀ। ਪਰ 9 ਤੋਂ ਬਾਅਦ ਕੀ ਆ, ਉਹ ਮਾਈਨਸ ਦੇ ਵਿੱਚ ਹੀ ਜਾਈ ਗਏ ਆ, ਗ੍ਰਾਫ ਥੱਲੇ ਨੂੰ ਜਾਈ ਗਿਆ। ਅੱਜ ਜੇ ਗ੍ਰਾਫ ਉਹਨਾਂ ਨੇ ਉੱਤੇ ਲੈ ਕੇ ਜਾਣਾ ਤਾਂ ਉਹਨਾਂ ਨੂੰ ਪੰਜਾਬ ਦੇ ਅਸਲ ਮਸਲਿਆਂ ਦੀ ਗੱਲ ਕਰਨੀ ਪਊਗੀ। ਪੰਜਾਬ ਦਾ ਮਸਲਾ ਕੋਈ ਖਾਲਿਸਤਾਨ ਇਕੱਲਾ ਨਹੀਂ ਹੈ। ਪੰਜਾਬ ਦਾ ਮਸਲਾ ਜਿਹੜੇ ਮੈਂ ਕਿ ਉਹ ਮਸਲਿਆਂ ਦੀ ਗੱਲ ਕਰਦੇ ਨੇ, ਪੰਜਾਬ ਅੱਜ ਢਿੱਡੋਂ ਭੁੱਖਾ, ਬੇਰੁਜ਼ਗਾਰ ਆ, ਹੋਰ ਬੜੇ ਮਸਲੇ ਨੇ।
ਸਿਮਰਨਜੀਤ ਮਾਨ ਤੇ ਇੱਕ ਚੀਜ਼ ਇਹ ਵੀ ਇਫੈਕਟ ਕਰੂੰਗੀ, ਜਦੋਂ ਪਿਛਲੀ ਵਾਰ ਜਿੱਤਦੇ ਨੇ ਤਾਂ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਜਿਹੜੇ ਨੇ ਉਹਦੇ ਲੀਡਰ ਸੀ, ਨਾਲ ਸੀ, ਭਾਵ ਜਿਹੜੀ ਪੰਥਕ ਵੋਟ ਦੀ ਗੱਲ ਕਰੀ ਜਾਂ ਸਿੱਖ ਵੋਟ ਦੀ ਗੱਲ ਕਰੀਏ ਉਹ ਨਾਲ ਸੀ। ਪਰ ਇਸ ਵਾਰੀ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਦੇ ਵੱਲੋਂ ਵੀ ਅੱਜ ਐਲਾਨ ਕੀਤਾ ਗਿਆ ਕਿ ਸੰਗਰੂਰ ਤੋਂ ਉਹ ਵੀ ਖੜਨਗੇ, ਭਾਵ ਜਿਹੜੀ ਉਹ ਪੰਥਕ ਵੋਟ ਸੀ ਉਹ ਸਿੱਖ ਵੋਟ ਸੀ, ਲੱਗਦਾ ਕਿ ਉਹ ਵੀ ਵੰਡੀ ਜਾਊਗੀ ਕਿਉਂਕਿ ਦੋਨੋਂ ਆਹਮੋ ਸਾਹਮਣੇ ਖੜੇ ਨੇ। ਪਿਛਲੀ ਵਾਰ ਦੋਨੋਂ ਲੀਡਰ ਇੱਕ ਪਾਰਟੀ ਦੇ ਵਿੱਚ ਸੀ, ਐਤਕੀ ਆਹਮੋ ਸਾਹਮਣੇ ਨੇ।
ਦੇਖੋ, ਪਿਛਲੀ ਵਾਰੀ ਬਈ ਜੇ ਅਸੀਂ ਗੱਲ ਕਰੀਏ ਨਾ ਤਾਂ ਸਿਮਰਨਜੀਤ ਮਾਨ ਜੀ ਨੂੰ ਸਿੱਖਾਂ ਦੀ ਵੋਟ ਨਹੀਂ ਪਈ ਇਕੱਲੀ, ਹੋਰ ਬੜੇ ਵਰਗ ਸੀਗੇ ਜਿਨ੍ਹਾਂ ਨੇ ਕੀ ਆ ਮੂਸੇ ਵਾਲੇ ਦੇ ਨਾਲ ਜੁੜੇ ਹੋਏ ਭਾਵਨਾਤਮਕ ਤੌਰ ਤੇ ਜਿਹੜੇ ਲੋਕ ਜੁੜੇ ਸੀ, ਉਹ ਸਾਰਿਆਂ ਦੀ ਵੋਟ ਪਈ ਆ। ਅਸਲ ਦੇ ਵਿੱਚ ਪੰਜਾਬ ਬਾਈ ਜੀ ਕਦੇ ਵੀ ਕੱਟੜਤਾ ਨਾਲ ਨਹੀਂ ਮਾ ਕੇ ਵੱਜ ਕੇ ਖੜਾ। ਪੰਜਾਬ ਨੇ ਜੇ ਕੀ ਆ ਅਕਾਲੀਆਂ ਦਾ ਸਾਥ ਦਿੱਤਾ ਤਾਂ ਮਾ ਕੇ ਪਹਿਲਾਂ ਉਹ ਅਕਾਲੀ ਦਲ ਜਿਹੜਾ ਸੀਗਾ ਉਹ ਲੋਕਾਂ ਦੇ ਸੰਘਰਸ਼ ਦੀ ਲੜਾਈ ਲੜਦਾ ਸੀ, ਕੱਲਾ ਸਿੱਖ ਮੁੱਦਿਆਂ ਤੇ ਲੜਾਈ ਨਹੀਂ ਲੜਿਆ ਅਕਾਲੀ ਦਲ। ਜਿਨ੍ਹਾਂ ਨੇ ਮੈਂ ਕਿ ਇੱਥੋਂ ਤੱਕ ਜੇ ਅਕਾਲੀ, ਠੀਕ ਆ, ਬਾਦਲ ਪਰਿਵਾਰ ਨੇ ਕੀ ਆ ਖਤਮ ਕਰਤਾ ਉਹ। ਅਸੀਂ ਅੱਜ ਵੀ ਕਹਿੰਦੇ ਹੁੰਦੇ ਆ ਕਿ ਅਕਾਲੀ ਦਲ ਬਚਣਾ ਚਾਹੀਦਾ, ਪੰਜਾਬ ਦੀ ਹੋਂਦ ਅਕਾਲੀ ਦਲ ਦੇ ਨਾਲ ਜੁੜੀ ਹੋਈ ਆ। ਪਰ ਬਾਦਲ ਪਰਿਵਾਰ ਜਿਹੜਾ ਹੈਗਾ, ਜਿਹੜੀ ਅੱਜ ਲੜਾਈ ਹੈ, ਬੇਸ਼ੱਕ ਲੱਖ ਬਣਾਈ ਜਾਣਗੇ ਪੰਥ ਦੀ ਤੇ ਉਹਦੀ ਲੜਾਈ ਬਣਾਉਣਗੇ। ਮੈਂ ਤਾਂ ਹੀ ਕਿਹਾ ਸੀ ਪੰਥਕ ਕੀ ਆ, ਖੁੱਡੀਆਂ ਪਰਿਵਾਰਾਂ ਨਾਲੋਂ ਵੱਡਾ ਪੰਥਕ ਚਿਹਰਾ ਕੌਣ ਹੋ ਸਕਦੇ ਆ? ਕਿਉਂਕਿ ਉਹਨਾਂ ਨੇ ਪੰਥ ਦੇ ਵਿੱਚ ਰਹਿ ਕੇ ਜਿਹੜਾ ਕੰਮ ਕੀਤਾ, ਜੋ ਕੁਝ ਉਹਨਾਂ ਨੇ ਮੈਂ ਕਿਹਾ ਆਪਦੇ ਉੱਤੇ ਹੰਢਾਇਆ, ਪਰਿਵਾਰ ਨੇ ਤੇ ਝੱਲਿਆ। ਹੁਣ ਇਹ ਆਪਦੇ ਆਪ ਨੂੰ ਪੰਥਕ ਵੀ ਕਹਾਉਂਦੇ ਆ, ਲੜਾਈ ਇਹ ਪਰਿਵਾਰ ਦੀ ਲੜਦੇ ਆ, ਜਿੰਨੇ ਅਹੁਦੇ ਆ ਉਹ ਸਾਰੇ ਪਰਿਵਾਰਾਂ ਕੋਲੇ ਨੇ। ਮੈਂ ਕਹਿੰਦਾ ਜੇ ਸੁਖਬੀਰ ਬਾਦਲ ਲਾਂਭੇ ਕਰ ਦਿੱਤਾ ਜਾਂਦਾ ਤਾਂ ਪੰਜਾਬ ਦੇ ਵਿੱਚ ਐਤਕੀ 13 ਦੀਆਂ 13 ਸੀਟਾਂ ਅਕਾਲੀ ਦਲ ਲੈ ਜਾਂਦਾ, ਕਿਉਂਕਿ ਲੋਕ ਫੈਡ ਅਪ ਦੇਖੋ ਇਹ ਸਰਕਾਰ ਤੋਂ ਵੀ ਹੋਏ ਹੋਏ ਆ। ਮੈਂ ਕਿ ਦਾਅਵਾ ਸੀ, ਪਰ ਅੱਜ ਕੀ ਆ ਫਿਰ ਉਹੀ ਚਿਹਰੇ ਨੇ, ਉਹ ਚਿਹਰਿਆਂ ਨੂੰ ਲੋਕ ਕੀ ਆ ਮੈਂ ਕਿ ਨਕਾਰ ਚੁੱਕੇ ਆ। ਜਿਵੇਂ ਉਹ ਕਹਿੰਦੇ ਨਾ ਵੀ ਸਾਰਾ ਪਿੰਡ ਮਰ ਜੇ ਤੈਨੂੰ ਨੰਬਰਦਾਰੀ ਨਹੀਂ ਮਿਲਦੀ, ਸੁਖਬੀਰ ਬਾਦਲ ਤੇ ਅਖਾਣ ਫਿੱਟ ਹੁੰਦਾ ਕਿ ਉਹਨੂੰ ਮੁੱਖ ਮੰਤਰੀ ਨਹੀਂ ਸਾਰੀ ਉਮਰ ਬਣਦਾ, ਨਾ ਤਾਂ ਪਿਓ ਹੁੰਦੇ ਤੋਂ ਬਣ ਸਕੇ ਆ, ਨਾ ਉਹ ਹੁਣ ਵੀ ਬਣ ਸਕਣ, ਕਿਉਂਕਿ ਲੋਕਾਂ ਨੇ ਕੀ ਆ ਉਹ ਘਰ ਕਰ ਚੁੱਕੇ, ਨਾ ਤਾਂ ਲੋਕ ਬੇਅਦਬੀ ਭੁੱਲ ਰਹੇ ਆ, ਨਾ ਸਰਸੇ ਵਾਲੇ ਜਿਹੜਾ ਉਹਨਾਂ ਸਾਥ ਦਿੱਤਾ ਸੀ ਨਾ ਲੋਕ ਉਹ ਭੁੱਲ ਰਹੇ ਆ। ਬੜੀਆਂ ਗੱਲਾਂ ਨੇ ਜਿਹੜੀਆਂ ਲੋਕਾਂ ਦੇ ਜ਼ਿਹਨ ਦੇ ਵਿੱਚ ਕੀ ਆ ਵਸ ਚੁੱਕੀਆਂ ਨੇ, ਬੱਚਾ ਬੱਚਾ ਪੰਜਾਬ ਦਾ ਜਾਣਦਾ ਉਹਨਾਂ ਬਾਰੇ। ਅੱਜ ਬੇਸ਼ੱਕ ਕੀ ਆ ਬਠਿੰਡੇ ਜ਼ਿਲ੍ਹੇ ਦੇ ਵਿੱਚ ਕਹਿੰਦੇ ਜੀ ਉਹਨਾਂ ਦੀ ਵੇਵ ਬਣੀ ਆ ਜੀ, ਫਲਾਨਾ ਬਣੀ ਆ, ਲਾਤਾਂ ਦੇ ਪੋਸਟਰ ਲਾ ਕੇ ਏਮਜ਼ ਦੇ ਪੋਸਟਰ ਲੱਗ ਰਹੇ ਨੇ। ਸੈਂਟਰ ਦਾ ਪ੍ਰੋਜੈਕਟ ਬੇਸ਼ੱਕ ਉਹਨਾਂ ਨੇ ਲੈ ਕੇ ਆਂਦਾ, ਠੀਕ ਹੈ ਨਾ, ਚੰਗੀ ਗੱਲ ਆ ਬਠਿੰਡਾ ਨੂੰ, ਮੈਂ ਕੀ ਆ ਬਠਿੰਡਾ ਡਿਵੈਲਪ ਵੀ ਬਹੁਤ ਹੋਇਆ, ਪਰ ਮੈਂ ਕਹਿਣਾ ਉਹਦੇ ਨਾਲ ਨਾਲ ਕੀ ਆ ਉਹਨਾਂ ਨੇ ਕੀ ਖੱਟਿਆ ਤੇ ਨਾਲ ਨਾਲ ਸਾਡੀ ਕੌਮ ਕਿੱਥੇ ਲਿਜਾ ਕੇ ਖੜੀ ਕਰਤੀ, ਜਿਹੜਾ ਕੀ ਆ ਕੌਮ ਦੇ ਸਿਰ ਦੇ ਉੱਤੇ ਵੋਟਾਂ ਲੈ ਕੇ ਮੈਂ ਕਿ ਮੁੱਖ ਮੰਤਰੀ ਬਣਦੇ ਰਹੇ ਆ, ਠੀਕ ਹੈ ਨਾ। ਮੈਂ ਕਹਿਣਾ ਵੀ ਕੌਮ ਨੂੰ ਸਭ ਤੋਂ ਵੱਧ ਡੋਬਣ ਵਾਲੇ ਅੱਜ ਲੋਕ ਉਹ ਨੇ। ਇਹ ਲੋਕ ਬਹੁਤ ਚੰਗੀ ਤਰ੍ਹਾਂ ਬਈ ਸਮਝ ਚੁੱਕੇ ਆ ਵੀ ਕੌਮ ਦਾ ਗਦਾਰ ਕੌਣ ਆ ਤੇ ਕੌਮ ਦਾ ਸਕਾ ਕੌਣ ਆ, ਤੇ ਕੌਮ ਦੀ ਜਿਹੜੀ ਕੀ ਆ ਜਿਹੜੀ ਆਉਣ ਵਾਲੀ ਲੜਾਈ ਹੋਣੀ ਆ ਉਹ ਕੌਮਾਂ ਦੇ ਧਰਮ ਦੇ ਨਾਂ ਤੋਂ ਉੱਪਰ ਉੱਠ ਕੇ ਲੋਕ ਹੁਣ ਜਿਵੇਂ ਰਾਮ ਮੰਦਿਰ ਦਾ ਅਸੀਂ ਗੱਲ ਕਰਦੇ ਆ, ਚੰਦ ਕੁ ਲੋਕ ਨੇ ਜਿਹੜੇ ਰਾਮ ਮੰਦਿਰ ਦੇ ਮੂੰਹ ਨੂੰ ਵੋਟਾਂ ਪਾਉਣਗੇ, ਚੰਦ ਕੁ ਲੋਕ ਨੇ ਜਿਹੜੇ ਕੱਟੜ ਸਿੱਖ ਹੋ ਕੇ ਵੋਟਾਂ ਪਾਉਣਗੇ, ਜਿਹੜੀਆਂ ਤੁਸੀਂ ਗੱਲ ਕਰਦੇ ਹੋ ਜਿਵੇਂ ਸਿਮਰਨਜੀਤ ਮਾਨ ਜੀ ਨੂੰ ਪੈ ਜਾਣਗੀਆਂ। ਪਰ ਅਸਲ ਦੇ ਵਿੱਚ ਜਿਹੜਾ ਤਬਕਾ ਹੈਗਾ ਪੰਜਾਬ ਦੀ ਜਿਹੜੀ ਮੈਂ ਕਿ ਮੈਜੋਰਟੀ ਵਿੱਚ ਜਿਹੜੇ ਲੋਕ ਹੈਗੇ ਆ, ਵੋਟਰ ਹੈਗੇ ਆ, ਉਹ ਬੜੇ ਇੰਟੈਲੈਕਚੁਅਲ ਨੇ। ਪੰਜਾਬ ਦੇ ਲੋਕਾਂ ਨੂੰ ਇੱਕ ਗੱਲ ਸਮਝ ਪੂਰੀ ਤਰ੍ਹਾਂ ਆ ਚੁੱਕੀ ਆ ਕਿ ਸਾਨੂੰ ਲੀਡਰ ਤੋਂ ਕੰਮ ਕਿਵੇਂ ਲੈਣਾ।
ਅੱਜ ਤੁਸੀਂ ਪੰਜਾਬ ਦੇ ਵਿੱਚ ਕਿਸੇ ਐਮਐਲਏ ਦੀ ਉਹ ਚੜ੍ਹਾਈ ਦੇਖੀ ਆ ਜਿਹੜੀ ਪਹਿਲਾਂ ਇਹਨਾਂ ਦੇ ਜਥੇਦਾਰਾਂ ਦੀ ਹੁੰਦੀ ਸੀ ਅਕਾਲੀ ਦਲ ਵਾਲਿਆਂ ਦੀ? ਜਿਵੇਂ ਕਹਿੰਦੇ ਹੁੰਦੇ ਨੇ ਕੋਸ਼ੋ ਦੀ ਬਾਕੀ ਬੜੀ ਹੁਣ ਵਾਇਰਲ ਹੋ ਰਹੀ ਆ ਵੀਡੀਓ, ਉਹ ਗੱਲ ਕਰਦੇ ਸੀ ਕਿ ਕੁਰਸੀ ਦੀ ਅਹਿਮੀਅਤ ਖਤਮ ਹੋ ਜੇ ਅਹੁਦੇ ਦੀ, ਫੇਰ ਕਹਿੰਦਾ ਕਿ ਅਸਲ ਡੈਮੋਕ੍ਰੇਸੀ ਆ ਸਕਦੀ ਆ। ਅੱਜ ਇਹਨਾਂ ਦੇ ਕਿਸੇ ਦੀ ਮਾ ਕੇ ਕੋਈ ਪੁੱਛਦਾ ਨਹੀਂ, ਐਮਐਲਏ ਦਾ ਨਾ ਉਹ ਰੁਤਬਾ ਨਾ ਉਹ ਮਾ ਕੇ ਹੈਗੀ ਆ। ਉਹ ਗਲੋਰੀਫਾਈ ਜਿਹੜਾ ਉਹਨਾਂ ਨੇ ਕੀਤਾ ਗਿਆ ਸੀ ਪੁਰਾਣੀਆਂ ਪਾਰਟੀਆਂ ਵੱਲੋਂ, ਉਹ ਘਟਿਆ ਜ਼ਰੂਰ ਹੈਗਾ। ਬੇਸ਼ੱਕ ਇਹਨਾਂ ਦੇ ਆਪ ਤੇ ਤਵੇ ਲੱਗਦੇ ਆ, ਸਿਕਿਉਰਿਟੀ ਇਹਨਾਂ ਨੇ ਆਪ ਦੀ ਵਧਾ ਲਈ, ਹੋਰ ਬਹੁਤ ਕੁਝ ਕਰ ਲਿਆ, ਪਰ ਬੜੀਆਂ ਚੀਜ਼ਾਂ ਨੇ ਜਿਹੜੀਆਂ ਆਪਾਂ ਕੁਝ ਕੁਝ ਕੀ ਆ ਪੋਜ਼ਿਟਿਵ ਵੀ ਗਿਣ ਸਕਦੇ ਆ। ਰਲਮਾ ਮਿਲਮਾ ਹੈਗਾ ਲੋਕਾਂ ਦੇ ਮਨ ਦੇ ਵਿੱਚ ਪੋਜ਼ਿਟਿਵ, ਮੈਂ ਕਿ ਜਿਹੜੀ ਪੋਜ਼ਿਟਿਵਿਟੀ ਆ ਉਹ ਕਿੰਨੀ ਕੁ ਬੈਠੀ ਆ। ਹੁਣ ਬੜੀਆਂ ਚੀਜ਼ਾਂ ਨੇ, ਮੁੱਖ ਮੰਤਰੀ ਨੇ ਜਿਵੇਂ ਕੀ ਆ ਉੱਥੇ ਵਿਧਾਨ ਸਭਾ ਦੇ ਵਿੱਚ ਜਿਸ ਤਰੀਕੇ ਨਾਲ ਬੋਲੇ, ਬੜੇ ਲੋਕ ਉਹਨੂੰ ਕ੍ਰਿਟੀਸਾਈਜ਼ ਕਰਦੇ ਆ, ਬੜੇ ਲੋਕ ਉਹਨੂੰ ਕੀ ਆ ਬੱਲੇ ਬੱਲੇ ਵੀ ਕਹਿੰਦੇ, ਕਿਉਂਕਿ ਲੋਕ ਸਾਡੇ ਤਮਾਸ਼ਬੀਨ ਜਿਹੜੇ ਹੈਗੇ ਆ ਉਹ ਲੋਕ ਉਹਨੂੰ ਕੀ ਆ ਪਸੰਦ ਕਰਦੇ ਆ ਜਦੋਂ ਕੀ ਆਪਸ ਵਿੱਚ ਭੇੜ ਹੁੰਦਾ ਜਾਂ ਲੋਕ ਬੋਲਦੇ ਆ। ਹੁਣ ਤਮਾਸ਼ੇ ਹੋਣਗੇ ਸਿਆਸੀ। ਮੈਂ ਲੋਕਾਂ ਨੂੰ ਇੱਕ ਬੇਨਤੀ ਕਰਦਾ ਵੀ ਤਮਾਸ਼ਿਆਂ ਦੇ ਵਿੱਚ ਆਪਦੀਆਂ ਲੋੜਾਂ ਨੂੰ, ਆਪਦੀਆਂ ਗਰਜਾਂ ਨੂੰ ਭੁਲਾਇਓ ਨਾ, ਆਪਦੇ ਜਵਾਕਾਂ ਦੇ ਸਕੇ ਹੋਇਓ। ਇਹ ਲੋਕ ਤੁਹਾਡੇ ਜਵਾਕਾਂ ਦਾ ਕੀ ਆ ਲੁੱਟਦੇ ਕੀ ਆ, ਤੁਹਾਡੇ ਜਵਾਕਾਂ ਦਾ ਭਵਿੱਖ ਲੁੱਟ ਕੇ ਲੈ ਕੇ ਜਾਣਗੇ, ਠੀਕ ਹੈ ਨਾ? ਇਹ ਸਾਰਾ ਕੁਝ ਤੁਹਾਡਾ ਲੁੱਟ ਕੇ ਲੈ ਜਾਣਗੇ, ਤੁਹਾਡੇ ਕੀ ਆ ਰੁਜ਼ਗਾਰ ਸਾਰਾ ਕੁਝ ਲੁੱਟ ਕੇ ਲੈ ਜਾਣਾ। ਇਹ ਸਿਆਸੀ ਚੋਰ ਆ। ਦੂਜਾ ਚੋਰ ਤਾਂ ਤੁਹਾਡੇ ਗਹਿਣੇ ਗੱਟੇ ਲੁੱਟ ਲੂ ਬਾਈ ਜੀ, ਹੋਰ ਲੁੱਟ ਲੂ, ਇੱਕ ਵਾਰ ਤਾਂ ਮਾ ਕੇ ਹੁੰਦਾ। ਇਹ ਸਾਡੇ ਜਵਾਕਾਂ ਦਾ ਭਵਿੱਖ ਜਿਹੜਾ ਆਉਣ ਵਾਲਾ ਟਾਈਮ ਆ ਉਹ ਲੁੱਟਣਗੇ। ਇਸ ਕਰਕੇ ਲੋਕਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿਹੜੇ ਬੰਦੇ ਨੂੰ ਵੀ ਚੁਣੋਗੇ ਕਿਰਦਾਰ ਦੇਖ ਕੇ ਚੁਣਿਓ, ਤੇ ਕਿਰਦਾਰ ਜਿਹੜੇ ਹੈਗੇ ਆ ਕਿਰਦਾਰ ਦਾ ਮੁਲਾਂਕਣ ਦੂਸਰੇ ਕਿਰਦਾਰਾਂ ਨਾਲ ਕਰਨਾ ਜ਼ਰੂਰ ਆ। ਮੈਂ ਕੋਈ ਇਹ ਨਹੀਂ ਹੈਗਾ ਮੈਂ ਇਸ ਸੀਟ ਦੇ ਉੱਤੇ ਬਠਿੰਡਾ ਸੀਟ ਤੇ ਆਪ ਜੀ ਬਿਲੋਂਗ ਕਰਦੇ ਆ। ਮੈਂ ਖੁੱਡੀਆਂ ਪਰਿਵਾਰ ਨੂੰ ਕਿਉਂ ਕਹਿਣਾ ਕਿ ਮੇਰੇ ਇਹ ਨਹੀਂ ਮੈਂ ਕੋਈ ਉਹਨਾਂ ਦੀ ਸਾਂਝ ਆ ਜਾਂ ਆਮ ਆਦਮੀ ਪਾਰਟੀ ਨਾਲ ਮੇਰੀ ਸਾਂਝ ਆ। ਮੈਂ ਉਹਨਾਂ ਦੀ ਲੈਗੇਸੀ ਬਹੁਤ ਚੰਗੀ ਤਰ੍ਹਾਂ ਕੀ ਆ, ਪਹਿਲਾਂ ਪੁਰਾਣੀਆਂ ਬੁੱਕਸ ਪੜ੍ਹਨ ਦਾ ਸ਼ੌਕੀਨ ਆ, ਉਹ ਪੜ੍ਹਦੇ ਰਹਿੰਦੇ ਆ। ਜਿਹੜਾ ਜਗਦੇਵ ਸਿੰਘ ਖੁੱਡੀਆਂ ਨੇ ਮੈਂ ਕਿ ਜੋ ਕੀਤਾ ਸੀ, ਮੈਂ ਕਹਿਣਾ ਵੀ ਜੇ ਲੋਕ ਜਾਣਗੇ, ਖਾਲੜਾ ਸਾਹਿਬ ਹਾਰੇ ਕਿਉਂ? ਕਿਉਂਕਿ ਉਹਨਾਂ ਦੇ ਪਿੰਡਾਂ 'ਚ ਜਾ ਕੇ ਦੇਖਿਆ ਲੋਕ ਜਸਵੰਤ ਖਾਲੜਾ ਦੀ ਕੀਤੀ ਨਹੀਂ ਜਾਣਦੇ ਸੀ। ਤੇ ਅੱਜ ਮੈਂ ਕਹਿਣਾ ਮੈਂ ਉਹਨਾਂ ਦੇ ਪਰਿਵਾਰ ਨੂੰ ਵੀ ਤੁਹਾਡੇ ਮੈਸੇਜ ਮੈਂ ਕਿ ਚੈਨਲ ਥਰੂ ਵੀ ਇੱਕ ਗੱਲ ਕਹਿਣਾ ਵੀ ਜੇ ਤੁਸੀਂ ਜਗਦੇਵ ਸਿੰਘ ਖੁੱਡੀਆਂ ਦੀ ਕੀਤੀ ਲੋਕਾਂ 'ਚ ਲਿਜਾਣ 'ਚ ਕਾਮਯਾਬ ਹੋ ਗਏ, ਤਾਂ ਪਿਛਲੇ 2-2.5 ਸਾਲਾਂ 'ਚ ਜਿਵੇਂ ਉਹਨਾਂ ਦਾ ਮਾ ਕੇ ਜਿਹੜੇ ਫਰਜ਼ੰਦ ਨੇ, ਮਾ ਕੇ ਬੇਟੇ ਜਿਹੜੇ ਮਿਨਿਸਟਰ ਬਣੇ, ਉਹ ਲੋਕਾਂ 'ਚ ਕਿਵੇਂ ਵਿਚਰੇ ਆ। ਤਲਵੰਡੀ ਸਾਹਿਬ ਤੁਹਾਨੂੰ ਛੋਟਾ ਜਿਹਾ ਇੰਸੀਡੈਂਟ ਦੱਸਦਾ, ਜਿਹਦੇ ਮੱਥਾ ਟੇਕਣ ਗਏ ਆ ਨਾ, ਸਾਡੇ ਏਰੀਏ ਦੇ ਮਾ ਕੇ ਐਮਐਲਏ ਸੀ ਕੋਈ ਹੋਰ ਸੀਗੇ, ਉਹ ਰੋਕਣ ਲੱਗ ਗਏ, ਕਹਿੰਦੇ ਕਿਸਾਨ ਜਥੇਬੰਦੀ ਲਾ ਕੇ ਤੇ ਜਲੂਸ ਨਾ ਕੱਢਦੇ, ਕੋਈ ਬੋਲ ਨਾ ਪਵੇ, ਹੋਰ ਨਾ ਕਰ ਜੇ, ਇਹਨਾਂ ਤੋਂ ਪਾਸੇ ਹੋ ਕੇ ਟੱਪ ਜਗੇ। ਪਰ ਮੈਂ ਕਿ ਗੁਰਮੀਤ ਸਿੰਘ ਖੁੱਡੀਆਂ ਨੇ ਉਹਨਾਂ ਨੂੰ ਮਿਲੇ ਵੀ, ਕਹਿੰਦੇ ਮੈਂ ਮਿਲੂੰਗਾ, ਬੋਲਣਗੇ ਬੋਲਣਗੇ ਕੋਈ ਗੱਲ ਨਹੀਂ। ਐਡੇ ਤਰੀਕੇ ਨਾਲ ਉਹਨਾਂ ਨੇ ਕਹਿੰਦੇ ਨਾਲ ਦੀ ਨਾਲ ਹੈਂਡਲ ਕੀਤਾ। ਪੱਤਰਕਾਰ ਹੀ ਦੱਸ ਰਹੇ ਸੀ 2 ਮਿੰਟਾਂ ਦੇ ਵਿੱਚ ਕੀ ਆ ਸਾਰੇ ਲੋਕ ਸ਼ਾਂਤ ਹੋ ਕੇ ਚਲੇ ਗਏ। ਇਹ ਉਹੀ ਮੈਂ ਕਿ ਕੀ ਆ ਮੈਂ ਕਿ ਮਿਨਿਸਟਰ ਆ ਜਿਹੜੇ ਬੰਦੇ ਨੇ ਕਹਿੰਦੇ ਵੀ ਪਹਿਲੀ ਵਾਰੀ ਸੈਕਟਰੀਏਟ ਦੇ ਵਿੱਚ ਮੀਟਿੰਗ ਵਾਸਤੇ ਸੱਦ ਲਏ, ਸਮੇਤ ਭਗਵੰਤ ਮਾਨ, ਸਾਰੀ ਮਿਨਿਸਟਰੀ, ਸਾਰੇ ਲੋਕ ਕੀ ਆ ਇਹਨਾਂ ਨੂੰ ਕਹਿਣ ਲੱਗੇ ਵੀ ਤੁਸੀਂ ਜਲੂਸ ਕਢਾਓਗੇ ਇੱਥੇ ਜਾ ਕੇ, ਇੱਥੇ ਆ ਕੇ ਬਹਿ ਕੇ ਧਰਨਾ ਲਾ ਲਿਆ। ਉਹ ਕਹਿੰਦੇ ਯਾਰ ਜਿਵੇਂ ਆਉਣਗੇ ਉਵੇਂ ਵਗ ਜਾਣਗੇ, ਮੈਂ ਗੱਲ ਕਰੂੰਗਾ। ਤਾਂ ਕਿਸਾਨਾਂ ਨਾਲ ਪਹਿਲੀ ਵਾਰੀ ਸੈਕਟਰੀਏਟ 'ਚ ਮੀਟਿੰਗ ਕਰਨ ਵਾਲੇ ਗੁਰਮੀਤ ਸਿੰਘ ਖੁੱਡੀਆਂ ਨੇ ਉਹਨਾਂ ਨੇ ਬਿਠਾ ਕੇ ਗੱਲਬਾਤ ਕੀਤੀ ਲੋਕਾਂ ਨੂੰ। ਮੈਂ ਕਿ ਉਹਨਾਂ ਨਾਲ ਜਿੰਨੀਆਂ ਗੱਲਾਂ ਬਾਤਾਂ ਹੋਈਆਂ ਉਹ 'ਚ ਕੋਈ ਮੈਂ ਕਿ ਇਹ ਨਹੀਂ ਹੈਗਾ ਕਿ ਝੂਠੇ ਵਾਅਦੇ ਕਰਨ ਵਾਲੇ ਆ ਜਾਂ ਹੋਰ ਆ। ਜਿੰਨਾ ਉਹਨੇ ਬੇਟੇ ਨੂੰ ਜਾਣਦਾ ਮੈਂ ਉਹਨਾਂ ਨੂੰ ਵੀ ਦੇਖਿਆ ਹੋਇਆ ਵੀ ਉਹ ਫਾਲਤੂ ਦੀ ਮੈਂ ਕਿ ਉਹ ਨਹੀਂ ਹੈ ਕਿ ਗੱਪ ਛੜੱਪ ਮਾਰ ਲੈਣ। ਇਸੇ ਕਰਕੇ ਮੈਂ ਤੁਹਾਨੂੰ ਇਹੀ ਗੱਲ ਕਹਿਣਾ ਕਿ ਉਹਨਾਂ ਦਾ ਪਰਿਵਾਰ ਜਿਹੜਾ ਹੈਗਾ, ਉਹਨਾਂ ਦੀ ਲੈਗੇਸੀ ਜਿਹੜੀ ਹੈਗੀ ਆ, ਜੇ ਲੋਕਾਂ ਦੇ ਵਿੱਚ ਸਹੀ ਪ੍ਰਚਾਰ ਦਿੱਤੀ ਗਈ ਤਾਂ ਬਾਦਲ ਪਰਿਵਾਰ ਦੇ ਪੈਰ ਨਹੀਂ ਕਿਤੇ ਵੀ ਲੱਗਣੇ, ਕਿਉਂਕਿ ਬਾਦਲ ਪਰਿਵਾਰ ਦੀ ਵੀ ਲੋਕ ਜਾਣਦੇ ਆ ਕੀਤੀ ਕੀ ਆ, ਤੇ ਉਹਨਾਂ ਦੇ ਪਰਿਵਾਰ ਦੀ ਕੀਤੀ ਲੋਕ ਘੱਟ ਜਾਣਦੇ ਆ।
ਮੈਂ ਲਾਸਟ ਸਵਾਲ ਜ਼ਰੂਰ ਲੈਣਾ ਚਾਹੂੰਗਾ ਬੀਜੇਪੀ ਦੇ ਵੱਲੋਂ ਕਿ ਜਿਵੇਂ ਹਾਲਾਂਕਿ ਤੁਸੀਂ ਆਨਸਰ ਜ਼ਰੂਰ ਰੱਖਿਆ, ਜਿਸ ਤਰ੍ਹਾਂ ਦੇ ਨਾਲ ਭਾਜਪਾ ਜਿਹੜੀ ਆ ਉਹ ਖੇਡ ਰਹੀ ਆ, ਇਲਜ਼ਾਮ ਇਹ ਵੀ ਲੱਗ ਰਹੇ ਨੇ ਕਿ ਭਾਜਪਾ ਵੀ 25-25 ਕਰੋੜ ਦੀ ਆਫਰ, 40-40, 45-45 ਕਰੋੜ ਦੀ ਆਫਰ ਦੇ ਰਹੀ ਆ। ਇਸ ਤਰ੍ਹਾਂ ਦੇ ਨਾਲ ਭਾਜਪਾ ਪੰਜਾਬ ਦੇ ਵਿੱਚ ਸਥਾਪਿਤ ਹੋ ਸਕਦੀ ਆ ਹੋਰਨਾਂ ਦੇ ਐਮਐਲਏ, ਹੋਰਨਾਂ ਦੇ ਲੀਡਰਾਂ ਨੂੰ ਲੈ ਕੇ?
ਕਦੇ ਵੀ ਨਹੀਂ ਬਾਈ ਜੀ ਹੋ ਸਕਦੀ, ਕਿਉਂਕਿ ਪੰਜਾਬ ਦੀ ਤਸਵੀਰ ਹੋਰ ਆ। ਪੰਜਾਬ ਦੇ ਲੋਕ ਜਿਹੜੇ ਹੈਗੇ ਆ ਨਾ, ਮੈਂ ਕਹਿੰਦਾ ਨਾ ਤਾਂ ਇਹ ਉਸ ਤਰੀਕੇ ਨਾਲ ਮੈਂ ਕਿ ਠੀਕ ਆ ਲੀਡਰ ਵਿਕਦੇ ਆ, ਮੈਂ ਪਹਿਲਾਂ ਵੀ ਕਹਿਣਾ ਲੋਕ ਨਹੀਂ ਵਿਕਦੇ, ਲੀਡਰ ਵਿਕਦੇ। ਜੇ ਮੈਂ ਕਿ ਇਹਨਾਂ ਨੇ ਕੰਮ ਕੀਤਾ ਹੁੰਦਾ ਮੈਂ ਕਿ ਲੀਡਰਾਂ ਨੇ, ਤਾਂ ਪੰਜਾਬ ਦੇ ਹਾਲਾਤ ਨਾ ਹੁੰਦੇ ਸਾਡੇ। ਹੁਣ ਤੁਸੀਂ ਦੇਖ ਲਓ ਵਿਕ ਕੌਣ ਰਿਹਾ, ਇਹਨਾਂ ਦੇ ਐਮਐਲਏ ਵਿਕ ਰਹੇ ਆ ਜਿਹੜੇ ਕਰਪਟ ਨੇ। ਹੁਣ ਈਡੀ ਕਿਹਨਾਂ ਨੂੰ ਮਾ ਕੇ ਸਿਸਕਰ ਰਹੀ ਆ, ਇਸੀ ਮਾ ਕੇ ਸ਼ਿਕਾਰ ਜਿਵੇਂ ਕੁੱਤਾ ਕਹਿੰਦੇ ਆ ਨਾ, ਉਹ ਛਟੀਆਂ ਮਾਰ ਮਾਰ ਕੇ ਠਾਉਂਦੇ ਆ, ਜਿਹੜੇ ਚੋਰ ਨੇ ਉਹ ਭੱਜ ਨਿਕਲਦੇ ਆ, ਮੂਹਰੇ ਪਿੰਜਰੇ ਲਾਏ ਹੋਏ ਆ। ਯਾਰ ਮੈਂ ਕਹਿੰਦਾ ਬਿੱਟੂ ਵਰਗੇ ਜਿਹੜੇ ਖੂਨ ਦੀਆਂ ਸੌ ਖੂਨ ਬਹਾਉਣ ਦੀਆਂ ਗੱਲਾਂ ਕਰਦੇ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ, ਆ ਰਿੰਕੂ ਵਰਗੇ ਮਾ ਕੇ ਜਿਹੜੇ ਚੱਕਵੇਂ ਚੁੱਲ੍ਹੇ ਜਿਹੜੇ ਸੀਗੇ,
ਜਿਹੜੇ ਉਹ ਜੰਜੀਰ ਪਾ ਕੇ ਵੀ ਗਏ ਸੀ।
ਬਿਲਕੁਲ ਬਾਈ ਜੀ, ਮੈਂ ਕਹਿੰਦਾ ਵੀ ਇਹ ਲੋਕਾਂ ਨੇ ਜਿਹੜੇ ਕਿਰਦਾਰ ਨੇ ਉਹ ਲੋਕਾਂ 'ਚ ਨੰਗੇ ਹੋ ਚੁੱਕੇ ਆ। ਜਿਵੇਂ ਤੁਸੀਂ ਗੱਲ ਕਰਦੇ ਹੋ ਬੀਜੇਪੀ ਕੁਛ ਸਟੇਟਾਂ, ਜਿਵੇਂ ਸਾਊਥ ਦੀਆਂ ਸਟੇਟਾਂ 'ਚ ਬੀਜੇਪੀ ਜ਼ੋਰ ਲਾ ਲੇ ਕੱਖ ਵੀ ਨਹੀਂ ਉੱਥੇ ਵਿਗਾੜ ਸਕਦੀ, ਕਿਉਂਕਿ ਉਹਨਾਂ ਲੋਕਾਂ ਦੇ ਨਾ ਸਮਝ ਹੈਗੀ ਹੈ ਇੱਕ, ਉਹ ਲੋਕ ਇੰਟੈਲੈਕਚੁਅਲ ਲੈਵਲ ਚੰਗਾ ਗਾ, ਸਾਡੇ ਨਾਲੋਂ ਵੀ ਚੰਗਾ ਮੰਨਦਾ ਮੈਂ ਉਹਨਾਂ ਦਾ, ਕਿਉਂਕਿ ਉਹਨਾਂ ਨੇ ਕਦੇ ਵੀ ਮਾ ਕੇ ਜਿਹੜੀ ਚੋਣ ਕਰਦੇ ਆ ਉਹ ਕਿਰਦਾਰ ਦੇਖ ਕੇ ਚੋਣ ਕਰਦੇ ਆ। ਪਰ ਪੰਜਾਬ ਨੇ ਪਿਛਲੇ ਸਮੇਂ 'ਚ ਬੜਾ ਕੁਝ ਹੰਢਾਇਆ, ਬੜਾ ਕੁਝ ਸਿੱਖਿਆ। ਹੁਣ ਅਸੀਂ ਢੂਈਆਂ ਰਗੜਾ ਕੇ ਆਏ ਆ ਉੱਥੇ, ਠੀਕ ਹੈ ਨਾ, 700 ਬੰਦਾ ਉੱਥੇ ਮਰਵਾ ਕੇ ਆਏ ਆ, ਅੱਜ ਵੀ ਉੱਥੇ ਗੋਲੀਆਂ ਖਾਧੀਆਂ ਨੇ। ਤਾਂ ਜ਼ਿੰਮੇਵਾਰ ਕੌਣ ਆ ਸਾਰੇ ਲੋਕ ਜਾਣਦੇ ਆ, ਠੀਕ ਹੈ ਨਾ। ਜਿਹੜੇ ਲੋਕ ਜ਼ਿੰਮੇਵਾਰ ਨੇ ਉਹ ਲੋਕ ਜਿੰਨਾ ਮਰਜ਼ੀ ਜ਼ੋਰ ਲੈਣ, ਪੰਜਾਬ ਦਾ ਦਿਲ ਜਿੱਤਣ ਵਾਸਤੇ ਤੁਹਾਨੂੰ ਕੀ ਆ ਦਿਲੋਂ ਗੱਲ ਕੱਢਣੀ ਪਊਗੀ, ਲੋਕਾਂ ਦੇ ਢਿੱਡ ਦੀ ਗੱਲ ਜ਼ਰੂਰ ਪਾਉਣੀ ਪਊਗੀ। ਹੁਣ ਬੀਜੇਪੀ ਤਾਂ ਸਾਡੇ ਢਿੱਡਾਂ ਦੇ ਡਾਕਾ ਮਾਰ ਰਹੀ ਆ। ਹੁਣ ਅਸੀਂ ਗੱਲ ਕਰਦੇ ਆ ਐਮਐਸਪੀ ਦੇਣ ਨੂੰ, ਉਹ ਨਹੀਂ ਤਿਆਰ। ਹੋਰ ਜਿਹੜੇ ਮਸਲੇ ਨੇ, ਸਭ ਤੋਂ ਵੱਡਾ ਵਰਗ ਕਿਸਾਨੀ ਆ, ਠੀਕ ਹੈ ਨਾ, ਉਹਦੇ ਨਾਲ ਹੀ ਉਹ ਕੀ ਆ ਆਡਾ ਲਾਈ ਬੈਠੇ ਆ। ਆਪ ਵਾਅਦੇ ਕਰਕੇ ਵਾਅਦਾ ਖਿਲਾਫੀ ਉਹਨਾਂ ਨੇ ਕੀਤੀ ਆ, ਸ਼ਰੇਆਮ ਫੈਰ ਮਾਰ ਕੇ ਸਾਡਾ ਕੀ ਆ ਪੁੱਤ ਵੀ ਪੰਜਾਬ ਦੇ ਮਾਰਤਾ ਉਹਨਾਂ ਨੇ। ਤਾਂ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਹੋਈਆਂ ਨੇ, ਨਾ ਤਾਂ ਲੋਕ ਮਨੋਂ ਵਿਸਾਰਨ। ਲੋਕਾਂ ਨੇ ਤਾਂ ਬਾਈ ਜੀ ਅੱਜ ਬਾਦਲਾਂ ਦੀ ਕੀਤੀ ਪਿਛਲੀ ਕਿੰਨਾ ਟਾਈਮ ਹੋ ਗਿਆ, ਠੀਕ ਹੈ ਨਾ, 15-16 ਦੇ ਵਿੱਚ ਬੇਅਦਬੀਆਂ ਨਾਲ ਜੇ ਮਸਲਾ ਚੱਲਿਆ, ਅਜੇ ਤੱਕ ਲੋਕ ਮਨੋਂ ਨਹੀਂ ਗਵਾਉਂਦੇ, ਇਹਦਾ ਤਾਜ਼ਾ ਕੰਮ ਹੋ ਕੇ ਹਟਿਆ। ਬਾਕੀ ਇਹ ਆ ਵੀ ਜਿਹੜਾ ਸੈਂਟਰ ਆ ਪੰਜਾਬ ਦੇ ਹਿੱਤ ਆਪਸ ਦੇ ਵਿੱਚ ਕਲੈਸ਼ ਕਰਨ ਕੀ ਕਰਨਗੇ, ਇਸੇ ਕਰਕੇ ਪੰਜਾਬ ਦੀ ਲੋਕਲ ਪੋਲਿਟਿਕਸ ਅਸੀਂ ਕਹਿਣਾ ਵੀ ਉੱਭਰਨੀ ਚਾਹੀਦੀ ਆ। ਦਿੱਲੀ ਵਾਲੇ ਨਹੀਂ ਚਲਾਉਂਦੇ, ਅਸੀਂ ਬੜੇ ਵਾਰੀ ਦਿਲੋਂ ਮਾ ਕੇ ਸੋਚਦੇ ਨੇ ਪੰਜਾਬ ਦਾ ਕੋਈ ਲੀਡਰ ਉੱਠੇ। ਹੁਣ ਭਗਵੰਤ ਮਾਨ ਵਰਗੇ ਮੈਂ ਕਹਿਣਾ ਪੰਜਾਬ ਦੇ ਵਿੱਚ ਜੇ ਕਿਤੇ ਕੀ ਆਪਦੇ ਸਿਰ ਤੇ ਖੜੇ ਹੁੰਦੇ, ਨਵਜੋਤ ਸਿੱਧੂ ਵਰਗਾ ਸੀਗਾ ਉਹ ਇਕੱਲਾ ਬੋਲਣ ਵਾਲਾ, ਠੀਕ ਹੈ ਨਾ। ਇੱਕ ਵਾਰ ਕਿਤੇ ਬੈਠ ਕੇ ਗੱਲਬਾਤ ਵੀ ਹੋਈ, ਮੈਂ ਉਹਨੂੰ ਵੀ ਕੀ ਇੱਕ ਗੱਲ ਆਖੀ ਸੀ, ਮੈਂ ਪੰਜਾਬ ਨੂੰ ਬਰਬਾਦੀ ਦੇ ਜ਼ਿੰਮੇਵਾਰ ਤੁਸੀਂ ਹੋ। ਤੁਹਾਨੂੰ ਲੋਕਾਂ ਨੇ ਜਦੋਂ ਰੰਗ ਲਾਂਘਾ ਖੁੱਲਿਆ, ਤੁਹਾਨੂੰ ਲੋਕਾਂ ਨੇ ਅੱਖਾਂ ਤੇ ਬਿਠਾਇਆ, ਸਿਰਾਂ ਤੇ ਚੱਕਿਆ, ਤੁਹਾਨੂੰ ਆਪਦੇ ਕਿਰਦਾਰ ਤੇ ਯਕੀਨ ਨਹੀਂ ਸੀ, ਤੁਸੀਂ ਆਵਾਜ਼ ਮਾਰਦੇ ਲੋਕ ਤੁਹਾਡੇ ਨਾਲ ਆ ਕੇ ਖੜ ਜਾਂਦੇ। ਤਾਂ ਇਸੇ ਤਰੀਕੇ ਨਾਲ ਪੰਜਾਬ ਦੇ ਪੁੱਤ ਭਗਵੰਤ ਮਾਨ ਵਰਗੇ ਵੀ ਜੇ ਕਿਤੇ ਪੰਜਾਬ ਦੇ ਵਿੱਚੋਂ ਕੋਈ ਸਿਆਸੀ ਧਿਰ ਖੜੀ ਕਰਨ ਦੇ ਮੈਂ ਕਿ ਇੱਛੁਕ ਹੁੰਦੇ ਕਰ ਲੈਂਦੇ, ਅੱਜ ਵੀ ਮੈਂ ਕਿ ਪੰਜਾਬ ਦੇ ਵਿੱਚ ਉਹ ਖਿਲਾਫ ਬਣਿਆ ਹੋਇਆ। ਅਕਾਲੀ ਦਲ ਤਾਂ ਹੀ ਕਹਿਣਾ ਵੀ ਅਕਾਲੀ ਦਲ ਦਾ ਸਰਵਾਈਵ ਹੋਣਾ ਬਹੁਤ ਜ਼ਰੂਰੀ ਆ ਪੰਜਾਬ ਦੇ ਵਿੱਚ, ਲੋਕਲ ਪਾਰਟੀ ਦਾ ਨਵੀਂ ਵੀ ਬਣ ਸਕਦੀ ਆ, ਪਰ ਜਿਹੜੀ ਵੀ ਪਾਰਟੀ ਬਣੂਗੀ ਉਹ 'ਚ ਨਿਰੋਲ ਕਿਰਦਾਰਾਂ ਵਾਲੇ ਲੋਕ ਹੁਣ ਅੱਗੇ ਆਉਣਗੇ, ਕਿਉਂਕਿ ਲੋਕ ਕਿਰਦਾਰ ਚੁਣਨ ਲੱਗ ਗਏ। ਬਠਿੰਡਾ ਸੀਟ ਤੇ ਤੁਸੀਂ ਰਿਜ਼ਲਟ ਦੇਖੋਗੇ, ਮੈਨੂੰ ਯਕੀਨ ਆ ਕਿ ਬਠਿੰਡੇ ਦੇ ਲੋਕ ਕਿਰਦਾਰ ਚੁਣਨਗੇ, ਤੇ ਕਿਰਦਾਰ ਜਿਹੜੇ ਹੈਗੇ ਆ ਉਹ ਲੋਕਾਂ ਦੇ ਵਿੱਚ ਕੀ ਆਉਣ ਵਾਲੇ ਟਾਈਮ ਦੇ ਵਿੱਚ ਸਾਰਿਆਂ ਨੇ ਆਪਦਾ ਪ੍ਰਚਾਰ ਕਰਨਾ। ਤੇ ਤੀਜੇ ਕਾਂਗਰਸ ਵਾਲੇ ਕਿਹੋ ਜਿਹਾ ਕਿਰਦਾਰ ਲਿਆਉਂਦੇ ਆ, ਜਿਵੇਂ ਚੱਲ ਰਹੀਆਂ ਗੱਲਾਂ ਬਾਤਾਂ, ਮੈਂ ਕਿ ਰਾਜੇ ਵੜਿੰਗ ਦਾ ਮੈਂ ਕਹਿੰਦੇ ਆ ਵੀ ਉਹਦੇ ਪਰਿਵਾਰ ਚੋਂ ਜਾਂ ਆਪ ਆ ਸਕਦਾ, ਤੇ ਉਹਦਾ ਪਰਿਵਾਰ ਲੋਕ ਬਹੁਤ ਬਿਹਤਰ ਜਾਣਦੇ ਆ। ਆਉਣ ਵਾਲੇ ਟਾਈਮ 'ਚ ਬੜਾ ਕੁਝ ਸਾਹਮਣੇ ਆਉਣਾ। ਅਸੀਂ ਤਾਂ ਗੱਲਾਂ ਕਰਦੇ ਹੀ ਰਹਿਣਾ ਬਈ, ਸਾਡਾ ਕੰਮ ਆ ਲੋਕਾਂ ਦੇ ਵਿੱਚ ਸਿਆਸੀ ਚੇਤਨਤਾ ਪੈਦਾ ਕਰਨਾ। ਤੁਹਾਡੇ ਵਰਗੇ ਭਰਾਵਾਂ ਨਾਲ ਗੱਲ ਕਰਦੇ ਵੀ ਰਹਾਂਗੇ। ਜਿੱਥੇ ਗਲਤੀ ਕਰਨਗੇ ਉੱਥੇ ਅਸੀਂ ਕਹਿਣੇ ਆ। ਅਸੀਂ ਅੱਜ ਆਮ ਆਦਮੀ ਪਾਰਟੀ ਦਾ ਵਿਰੋਧ ਵੀ ਬੜਾ ਕਰਦੇ ਆ, ਜਿਹੜੇ ਮੁੱਦਿਆਂ ਤੇ ਕਰਦੇ ਆ, ਜਿੱਥੇ ਨਹੀਂ ਕੰਮ ਹੋਇਆ ਉੱਥੇ ਕਰਦੇ ਆ। ਚੰਗੇ ਕੰਮ ਤੇ ਬਹੁਤ ਵਾਰ ਐਪਰੀਸ਼ੀਏਟ ਵੀ ਕੀਤਾ ਵੀ ਜਿਹੜਾ ਕੰਮ ਚੰਗਾ ਹੋਇਆ। ਪਹਿਲੀ ਵਾਰੀ ਪਾਣੀ ਦੀ ਜਿਹੜੀ ਨਹਿਰ ਦੇ ਮੈਂ ਕੱਢੀਆਂ, ਕਿਸੇ ਨੇ ਪਾਣੀ ਦਾ ਸੋਚਿਆ ਸੀ ਵੀ ਹਾਂ ਪਾਣੀ ਦੀ ਕੋਈ ਨਹਿਰ ਨਵੀਂ ਕੱਢ ਕੇ ਮੈਂ ਸਿੰਚਾਈ ਕੀਤੀ ਜਾਊਗੀ? ਤਾਂ ਇਹ ਚੀਜ਼ਾਂ ਚੰਗੀਆਂ ਵੀ ਕਰ ਰਹੇ ਆ, ਪਰ ਮਾੜੀਆਂ ਵੀ ਬਹੁਤ ਕਰ ਰਹੇ ਆ। ਪਰ ਹਾਂ, ਇੱਕ ਚੀਜ਼ ਚੰਗੀ ਆ ਵੀ ਸਾਨੂੰ ਬਠਿੰਡਾ ਸੀਟ ਤੋਂ ਉਹਨੇ ਇੱਕ ਚੰਗਾ ਕਿਰਦਾਰ ਦਿੱਤਾ, ਇਹਦੇ ਵਾਸਤੇ ਮੈਂ ਤਾਂ ਕੀ ਧੰਨਵਾਦ ਕਰਦਾ। ਪਰ ਉਹ ਕਿਰਦਾਰ ਮਜਬੂਰੀ 'ਚ ਦਿੱਤਾ ਉਹਨਾਂ ਨੇ, ਕੋਈ ਪੁੰਨ ਨਹੀਂ ਦਿੱਤਾ। ਤੇ ਇਹ ਕਿਰਦਾਰ ਨੂੰ ਲੋਕ, ਮੈਨੂੰ ਇਹ ਪਤਾ ਵੀ ਜੇ ਖੁੱਡੀਆਂ ਪਰਿਵਾਰ ਦੀ ਸ਼ਰਾਫਤ ਆ ਜਿਹੜੀ ਤੇ ਖੁੱਡੀਆਂ ਪਰਿਵਾਰ ਦੀ ਕੀਤੀ ਆ ਜਿਹੜੀ, ਉਹ ਲੋਕ ਜਾਣਗੇ ਜਦੋਂ, ਤਾਂ ਲੋਕ ਫਤਵਾ ਦੇਣਗੇ ਉਹਨਾਂ ਦੇ ਹੱਕ 'ਚ।
ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।
ਸੋ ਮੇਰੇ ਨਾਲ ਬਾਈ ਰੁਪਿੰਦਰ ਹੋਰੀ ਸੀ ਲੋਕ ਅਧਿਕਾਰ ਲਹਿਰ ਤੋਂ। ਸੋ ਗੱਲਬਾਤ ਸੰਗਰੂਰ ਸੀਟ ਦੇ ਉੱਪਰ ਕੀਤੀ, ਗੱਲਬਾਤ ਖਾਸ ਕਰ ਬਠਿੰਡਾ ਸੀਟ ਦੇ ਉੱਪਰ ਕੀਤੀ ਤੇ ਭਾਜਪਾ ਦੇ ਵੱਲੋਂ ਜਿਹੜੇ ਇਲਜ਼ਾਮ ਲੱਗ ਰਹੇ ਨੇ ਕਿ ਭਾਜਪਾ ਦੇ ਵੱਲੋਂ ਇਦਾਂ ਦੇ ਕੋਈ ਆਪਰੇਸ਼ਨ ਚਲਾਏ ਜਾ ਰਹੇ ਨੇ, ਭਾਜਪਾ ਦੇ ਵੱਲੋਂ ਜਿਹੜੇ ਖਰੀਦੇ ਜਾ ਰਹੇ ਨੇ, ਉਹਨਾਂ ਦੇ ਉੱਪਰ ਗੱਲਬਾਤ ਜਿਹੜੀ ਆ ਕੀਤੀ ਹੈ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੁੜੇ ਰਹੋ RMB television ਦੇ ਨਾਲ। ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।